ਉਹ ਕੁੜੀਏ ਮੈਨੂੰ ਐਂ ਦੱਸ, ਤੇਰਾ ਦਿਮਾਗ ਕਾਹਦਾ ਲੱਗਿਆ ਕਿ ਤੇਰਾ ਕੀ ਹੋ ਗਿਆ ਤੈਨੂੰ?
ਹਾਂਜੀ, ਕੀ ਹੋ ਗਿਆ ਬਾਪੂ ਜੀ?
ਤੂੰ ਉਹਨਾਂ ਨੂੰ ਹੋਰ ਪੁੱਠਿਆ ਮੈਂ ਦੱਸ ਕੇ ਜਾਨੀ ਕਰੀ ਜਾਨੀ ਆ। ਤੂੰ ਜੇ ਕੋਈ ਲੀੜਾ ਕੱਪੜਾ ਲੈਣਾ, ਤੂੰ ਪਰਦੇ ਨਾਲ ਚੁੱਪ ਕਰਕੇ ਉਹ ਗੱਲ ਕਰ ਲਾ।
ਬਾਪੂ ਜੀ ਸਾਰੇ ਮੈਨੂੰ ਹੀ ਕਹੀ ਜਾਂਦੇ, ਮੈਂ ਇਹੋ ਜਿਹਾ ਕੀ ਕਰਤਾ? ਮੈਂ ਤਾਂ ਕੁਛ ਨਹੀਂ ਕਿਹਾ, ਉਹ ਆਪ ਗੱਲ ਛੇੜਦੀਆਂ ਪਹਿਲਾਂ।
ਉਹ ਉਹ ਕੀ ਕਰਤਾ ਤੈਨੂੰ ਮੈਨੂੰ ਐਂ ਦੱਸ, ਜੇ ਤੈਨੂੰ ਜਿਹੜੀ ਚੀਜ਼ ਤੋਂ ਤੈਨੂੰ ਲਾਜੀ ਹੈ ਉਹ ਹੈ ਤੇ ਤਾਂ ਉਹ ਤੋਂ ਖਹਿੜਾ ਸੁੱਟਿਆ। ਤੂੰ ਆਹ ਲੀੜੇ ਕੱਪੜਿਆਂ ਵਾਲੀਆਂ ਗੱਲਾਂ ਤਾਂ ਨਾ ਛੇੜਾ। ਨਹੀਂ ਉਹ ਅੱਜ ਕੱਲ ਬਰਾਬਰ ਕੰਮ ਭਾਲਦੀਆਂ ਨੇ ਬੁੜੀਆਂ। ਨਹੀਂ ਅਸੀਂ ਕਹਿੰਦੇ ਉਹਨਾਂ ਨੂੰ ਕਹਿੰਦੇ ਵੀ ਨਾ ਭਾਈ ਇਹਨੂੰ ਜਾਂ ਲਾਜੇ ਨੂੰ ਇਹ ਕੰਮ ਨਾ ਕਰ।
ਬਾਪੂ ਜੀ ਮੈਂ ਤਾਂ ਨਾ ਉਹਨਾਂ ਨੂੰ ਐਂ ਕਿਹਾ ਸੀ ਵੀ ਦੇਖੋ ਭੈਣੇ, ਤੁਸੀਂ ਮੇਥੋਂ ਵੱਡੀਆਂ ਭੈਣਾਂ, ਵੀ ਆਪਾਂ ਇਕੱਠੀਆਂ ਕੱਪੜੇ ਖਰੀਦਣ ਵਗ ਜਾਂਗੀਆਂ। ਹੁਣ ਮੈਨੂੰ ਨਹੀਂ ਪਤਾ ਉਹਨਾਂ ਨੇ ਗੱਲ ਦਾ ਹਨਾ ਕੀ ਵਧਾ ਚੜਾ ਕੇ ਕਰਤੀ।
ਕੀ ਉਹ ਕਹਿੰਦੀ ਕਿ ਉਹ ਤਾਂ ਪੰਜ ਪੰਜ ਹਜ਼ਾਰ ਵਾਲੇ ਪਾਉਂਦੀ ਹੈ, ਅਸੀਂ ਦੋ ਦੋ ਹਜ਼ਾਰ ਵਾਲੇ ਪਾਈਏ।
ਹਾਏ ਹਾਏ, ਨਹੀਂ ਨਹੀਂ ਬਾਪੂ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਮੈਂ ਤਾਂ ਕਿਹਾ ਸੀ ਸੇਲ ਚੋਂ ਲਿਆ ਦੇ ਮੈਨੂੰ ਦੋ ਸੂਟ।
ਹਾਂ, ਚੁੱਪ ਕਰਕੇ ਜੇ ਕੋਈ ਲੀੜਾ ਕੱਪੜਾ ਲੈਣਾ ਹੁੰਦਾ ਨਾ, ਆਪਦੇ ਪੇਕਿਆਂ ਕੋਲ ਉਧਰੋਂ ਲੈ ਕੇ ਉਧਰ ਹੀ ਦਿਖਾ ਦੇਗਾ ਵੀ ਆ ਉਹਨਾਂ ਦਾ ਹੈਗਾ। ਐਵੇਂ ਇੱਥੋਂ ਦਾ ਘਰ ਚ ਭੁਚਾਲ ਪਾ। ਜੇ ਮਾੜਾ ਮੋਟਾ ਕੋਈ ਦੋਸਤ ਜੁੜੇ ਨਾ, ਕੋਈ ਬ- ਖੁੱਡ ਬਣਾ ਲੈਣਗੇ ਜਵਾਕ, ਕਿਤੇ ਹੋਰ ਭ- ਭੱਖੜੇ ਛੇੜੀ ਜਾਉਂਗੇ। ਮੈਂ ਬੁੜੀ ਦਾ ਤੁਸੀਂ ਦਿਮਾਗ ਚੱਟਦਾ ਉਹਦਾ, ਉਹਨੂੰ ਮਰਨਾ ਕਰਤਾ। ਕੋਈ ਦੋ ਸਾਲ ਹੋਰ ਵੱਧ ਜਿਉਂ ਜਾਂਦੀ, ਉਹ ਕੋਈ ਤੁਹਾਡਾ ਬਣਾ ਕੇ ਜਾਂਦੀ, ਉਹ ਕੋਈ ਗੁਮਾ ਕੇ ਨਹੀਂ ਜਾਂਦੀ।
ਕੋਈ ਨਹੀਂ, ਕੋਈ ਨਹੀਂ ਬਾਪੂ ਜੀ।
ਸਾਰਾ ਦਿਨ ਹੋਰ ਹੀ ਗੱਲਾਂ, ਹੋਰ ਹੀ ਗੁੱਡੀਆਂ, ਹੋਰ ਹੀ ਪਟੋਲੇ ਦੇ ਦੋ ਲੀੜੇ ਇਹਨਾਂ ਨੂੰ।
ਲੈ ਦੇਖੀ ਕਿੱਡੀਆਂ ਚੰਦਰੀਆਂ। ਬੁੜੀ ਨੂੰ ਤਾਂ ਪਹਿਲਾਂ ਭੜਕਾਉਣਾ ਭੜਕਾਉਣਾ ਸੀ, ਆ ਬਾਪੂ ਨੂੰ ਵੀ ਮੇਰੇ ਤੇ ਭੜਕਾਤਾ। ਕੋਈ ਨਹੀਂ, ਹੁਣ ਤੁਸੀਂ ਦੇਖਦੀਆਂ ਜਾਇਓ, ਮੈਂ ਜਾ ਕੇ ਕਰਦੀ ਆ ਬੰਟੂ ਨਾਲ ਗੱਲ ਵੀ ਅੱਛਾ ਮੈਨੂੰ ਸਾਰੇ ਟੱਬਰ ਹੀ ਲੜੀ ਜਾਂਦਾ, ਨਾਲੇ ਤਾਂ ਤੂੰ ਪੈਸੇ ਕਮਾ ਕੇ ਲਿਆਉਣਾ, ਨਾਲੇ ਇਹਨਾਂ ਦਾ ਬੱਬਰ ਭਰਦਾ, ਨਾਲੇ ਸਾਰਾ ਟੱਬਰ ਮੈਨੂੰ ਹੀ ਇਕੱਲੀ ਨੂੰ ਬੋਲੀ ਜਾਂਦਾ ਵੀ ਹੁਣ ਦਈ ਕਿਸੇ ਨੂੰ ਪੈਸੇ, ਮੈਂ ਵੀ ਦੇਣ ਨਹੀਂ ਦਿੰਦੀ ਹੁਣ। ਕੋਈ ਨਹੀਂ, ਹਾਂ ਚੱਲੋ ਸਾਰੇ। ਮੈਨੂੰ ਬਿਨਾਂ ਗੱਲ ਤੋਂ ਲੈ ਬਾਪੂ ਜੀ ਤੋਂ ਗਾਲਾਂ ਦਵਾਤੀਆਂ, ਪਹਿਲਾਂ ਬੁੜੀ ਇੰਨਾ ਮੈਨੂੰ ਬੜਬੜ ਕੀਤਾ। ਚੱਲ ਕੋਈ ਨਹੀਂ, ਉਹ ਗੱਲ ਤਾਂ ਉਹਨੇ ਮੈਨੂੰ ਸਹੀ ਸਮਝਾਈ ਹੈ ਮਾਤਾ ਨੇ, ਕਹਿੰਦੀ ਹੈ ਕਿ ਇਹਦੇ ਪੇਕਿਆਂ ਦਾ ਨਾਂ ਕਰਦਿਆ ਕਰ। ਹੁਣ ਤੁਸੀਂ ਵੀ ਕੀ ਯਾਦ ਰੱਖੋਗੇ, ਹੁਣ ਹਰ ਇੱਕ ਚੀਜ਼ ਮੈਂ ਤਾਂ ਨਾ ਉੱਥੋਂ ਸੂਈ ਵੀ ਲਿਆਉਂਗੀ, ਮੈਂ ਕਿਹਾ ਮੇਰੇ ਪੇਕਿਆਂ ਨੇ ਦਿੱਤੀ ਹੈ, ਹੁਣ ਮੈਂ ਪੇਕਿਆਂ ਦਾ ਹੀ ਨਾਂ ਕਰੂੰ, ਨਾਲੇ ਇਹਨਾਂ ਤੋਂ ਬਦਲ ਲਿਆਉਂਗੀ ਵਿਆਹ ਜਾਂਦੀ, ਜਿਹੜੀਆਂ ਗਾਲਾਂ ਪਈਆਂ ਨਾ ਉਹਨਾਂ ਦਾ ਬਦਲਾ ਮੈਂ ਵੀ ਗਿਣ ਗਿਣ ਕੇ ਲਊ ਹੁਣ।
ਆਈ ਨਹੀਂ ਵੀ ਚੀਜ਼ਾਂ ਦੀਆਂ ਪੂੰਝਦਾ ਉਹਦੀ ਸ਼ਕੀਨੀ ਲਾਉਣ ਲੱਗ ਜਾਂਦੀ ਆ।
ਹਾਂ
ਅੱਜ ਕਿਵੇਂ ਟੌਰਾਂ ਟੂਰਾਂ ਜਿਹੀਆਂ ਕੱਢੀ ਫਿਰਦੀ ਆ?
ਆਹ ਵਾਲਾ ਠੀਕ ਆ, ਆਹ ਲਾਉਣੀ ਆ ਇਸ ਤੇ। ਹਾਂ
ਅੱਜ ਕਿਵੇਂ ਮੈਂ ਕਿਹਾ ਟੌਰ ਜੀ ਇੰਨੀ ਕੱਢੀ ਆ?
ਟੌਰ ਲੈ, ਤੁਹਾਨੂੰ ਅਨਪੜ੍ਹਾਂ ਨੂੰ ਕੀ ਪਤਾ, ਮੈਰਿਜ ਐਨੀਵਰਸਰੀ ਅੱਜ ਮੇਰੀ, ਸੱਚ ਪੰਜਾਬੀ ਚ ਦੱਸਦਾ, ਵਿਆਹ ਵਾਲਾ ਦਿਨ ਅੱਜ ਸਾਡਾ।
ਫਿਰ ਇਹ ਚ ਕੀ ਨਵੀਂ ਗੱਲ ਹੈ?
ਕਿਉਂ ਨਵੀਂ ਗੱਲ ਕਿਉਂ ਨਹੀਂ ਹੈਗੀ? ਅੱਜ ਅਸੀਂ ਬਾਹਰ ਜਾਵਾਂਗੇ ਲੰਚ ਕਰਨ, ਠੀਕ ਹੈ, ਦੁਪਹਿਰ ਦਾ ਖਾਣਾ ਖਾਣ।
ਅੱਛਾ, ਤੇ ਫਿਰ ਆਹ ਜਿਹੜਾ ਘਰੇ ਇੰਨਾ ਕੁਝ ਬਣਾਇਆ ਇਹ ਖਾਂਦੇ ਨਹੀਂ?
ਹਾਂ, ਤਾਂ ਕਰਕੇ ਅੱਜ ਮੈਂ ਕੁਛ ਨਹੀਂ ਖਾਧਾ ਹੈਗਾ। ਇਹ ਤੁਸੀਂ ਖਾਓਗੇ? ਲੈ ਖਾਂਦੇ ਕਿਉਂ ਨਹੀਂ, ਸਾਰਾ ਟੱਬਰ ਖਾਊਗਾ ਕਿ ਖਾਂਦੇ ਨਹੀਂ? ਸਾਰਾ ਟੱਬਰ ਇਹੀ ਕੁਛ ਖਾਊਗਾ ਜਿਹੜਾ ਬਣਿਆ।
ਨਾ ਮਾਂ ਨੂੰ ਪਤਾ?
ਮਾਂ ਨੂੰ ਦੱਸ ਕੇ ਲੈਣਾ ਕੀ ਆ ਅਸੀਂ, ਬਸ ਬੰਟੂ ਨੇ ਬਹਾਨਾ ਲਾ ਦੇਣਾ ਵੀ ਅਸੀਂ ਤਾਂ ਬਾਹਰ ਜਾ ਕੇ ਆਉਣੇ ਮਾੜਾ ਜਿਹਾ ਕੋਈ ਕੰਮ, ਤੇ ਵਿਆਹ ਦੀਆਂ ਤਿਆਰੀਆਂ ਜਿਹੀਆਂ ਚ ਮੈਂ ਕਿਹਾ ਮੈਂ ਕਰਾ ਕੇ ਆਉਣਾ ਫੇਸ਼ੀਅਲ ਵਗੈਰਾ ਜਾਂ ਆ ਨਾ ਰੁੱਤ ਜੀ ਬਦਲਦੀ ਉਹਦੇ ਨਾਲ ਮੂੰਹ ਮਾਂ ਜਿਹਾ ਫਾਟਾ ਪਿਆ, ਦੇਖ ਹੱਥ ਪੈਰ ਜਿਹੇ ਕਿਵੇਂ ਹੋਏ ਪਏ।
ਬਾਕੀ ਤੈਨੂੰ ਤਾਂ ਕੱਪੜੇ ਲਿਆਉਣ ਦੀ ਲੋੜ ਹੀ ਨਹੀਂ, ਕਿੰਨਾ ਸੋਹਣਾ ਸੂਟ ਤਾਂ ਪਾਈ ਫਿਰਦੀ ਆ, ਵਿਆਹ ਵਾਲਾ ਸੂਟ ਹੀ ਆ, ਵਿਆਹ 'ਚ ਹੀ ਕੰਮ ਆ ਜਾਊਗਾ।
ਨਾ ਨਾ, ਇਹ ਵਿਆਹ ਵਾਲਾ ਕਿੱਥੇ ਆ, ਇਹ ਤਾਂ ਆਮ ਪਾਉਣ ਵਾਲਾ ਘਰੇ।
ਅੱਛਾ,
ਜਿਵੇਂ ਬਾਜ਼ਾਰ ਬਜ਼ੂਰ ਜਾਣਾ, ਇੰਨੇ ਕਲਾ ਇਹ ਵਿਆਹ ਸ਼ਾਦੀ ਵਾਲਾ ਨਹੀਂ ਹੈਗਾ।
ਨਾ ਤੈਨੂੰ ਆਏ ਪਤਾ ਵੀ ਐਡੇ ਵੱਡੇ ਪਰਿਵਾਰ 'ਚ ਤੁਸੀਂ ਦੋਨੋਂ ਜੀ ਲੰਚ ਡਿਨਰ ਕਰਨ ਜਾਓਗੇ
ਹਾਂ ਫਿਰ
ਤੇ ਫਿਰ ਅਸੀਂ ਕਿੱਥੇ ਜਾਵਾਂਗੇ? ਸਾਡਾ ਵੀ ਜੀ ਕਰਦਾ ਹੈ, ਜਿਵੇਂ ਤੁਸੀਂ ਬਦਲ ਕੇ ਚੀਜ਼ਾਂ ਖਾਂਦੇ ਹੋ, ਅਸੀਂ ਨਾ ਖਾਗੇ।
ਜੇ ਇੰਨਾ ਹੀ ਜੀ ਕਰਦਾ ਨਾ, ਫਿਰ ਜਿੱਦੇ ਤੁਹਾਡੀ ਮੈਰਿਜ ਐਨਵਰਸਰੀ ਆ ਗਈ, ਆਪਦੇ ਘਰ ਵਾਲੇ ਨੂੰ ਕਹਿ ਦੀ, ਉਹ ਤੈਨੂੰ ਲੈ ਜਾਊਗਾ, ਤੈਨੂੰ ਲੰਚ ਡਿਨਰ 'ਚ ਜਿਹੜਾ ਕੁਛ ਜੀ ਕੀਤਾ ਉਹ ਤੁਸੀਂ ਖਾ ਆਇਓ। ਮੇਰੇ ਤਾਂ ਪੀਜ਼ਾ ਖਾਣ ਦਾ ਮਨ ਆ, ਅਸੀਂ ਤਾਂ ਪੀਜ਼ਾ ਖਾ ਕੇ ਆਉਣੇ ਆ, ਬਾਕੀ ਮਿੱਠਾ ਵੀ ਖਾਇਆ ਮੈਂ ਕਿ ਮਾੜਾ ਮੋਟਾ ਕੋਈ ਨਾ।
ਤੇ ਪੀਜ਼ਾ ਫਿਰ ਘਰੇ ਮੰਗਾ ਲਾ, ਸਾਰਾ ਟੱਬਰ ਖਾ ਲੂਗਾ।
ਕਿਉਂ ਫੈਮਿਲੀ ਪੀਜ਼ਾ ਮੰਗਾਇਆ ਨਾ ਤਾਂ ਵੀ ਐਡੇ ਟੱਬਰ 'ਚ ਇੱਕ ਇੱਕ ਪੀਸ ਆਉਣਾ।
ਓਹੋ, ਨਾਲੇ ਮੈਂ ਤੈਨੂੰ ਮਾੜਾ ਜਿਹਾ ਕੁਛ ਯਾਦ ਕਰਾਦਾ, ਅੱਜ ਨਾ ਮੇਰੀ ਭੈਣ ਆ ਰਹੀ ਹੈ ਸ਼ਿੰਦਰ।
ਹਾਂ, ਜਾੜਾਂ 'ਚ ਹੀ ਪੈ ਜਾਣਾ। ਅੱਛਾ, ਕਿਹੜਾ ਨਵੀਂ ਗੱਲ ਆ, ਇੱਥੇ ਹੀ ਗਈ ਆ ਅੱਗੇ ਵੀ ਆਉਂਦੀ ਆ ਤਾਂ ਆ ਜਾਣ ਤੇ ਕੋਈ ਗੱਲ ਨਹੀਂ, ਫਿਰ ਕਿਹੜਾ ਪਹਾੜ ਸਿੱਟ ਦੂੰ ਮੇਰੇ ਤੇ, ਸਮਾਂ ਮੱਚੂਗੀ ਮੇਰੇ ਤਾਂ ਟੌਰ ਦੇਖ ਕੇ ਵੀ ਆਹ ਕਿੱਧਰੋਂ ਆਈ ਆ, ਉਹਦੇ ਆਉਂਦੀ ਤੋਂ ਹੀ ਘਰੇ ਐਂਟਰੀ ਮਾਰੂ ਮੈਂ ਵੀ।
ਇੱਕ ਗੱਲ ਤੈਨੂੰ ਹੋਰ ਦੱਸਦਾ, ਮੇਰੇ ਪਾਪੇ ਜੀ ਨੇ ਨਾ ਸਾਨੂੰ ਦਸ ਹਜ਼ਾਰ ਰੁਪਇਆ ਦਿੱਤਾ ਪੰਜ ਪੰਜ ਦੋਨਾਂ ਭੈਣਾਂ ਨੂੰ, ਕੁਛ ਪੈਸੇ ਘਰੋਂ ਮਿਲ ਜਾਣਗੇ, ਦੋ ਦੋ ਸੂਟ ਲਿਆਵਾਂਗੇ।
ਨਾ ਦਸ ਹਜ਼ਾਰ ਦਿੱਤਾ ਤੁਹਾਡੇ ਪਾਪਾ ਜੀ ਨੇ, ਉਹ ਕਿਵੇਂ ਕਾਹਦੇ ਵਾਸਤੇ ਦਿੱਤਾ ਭੈਣੇ?
ਉਹ ਭੈਣ ਨੂੰ ਦਿੱਤੇ ਆ ਪੈਸੇ ਕੱਪੜੇ ਬਣਾਉਣ ਵਾਸਤੇ।
ਨਾ ਆਪਣੇ ਇੱਥੋਂ ਵਾਲੇ ਪਾਪਾ ਨੇ?
ਨਾ ਨਾ, ਉੱਥੋਂ ਮਾਸੜ ਜੀ ਨੇ ਤੇਰੇ ਨੇ।
ਅੱਛਾ ਅੱਛਾ, ਚੱਲ ਮਾਸੜ ਜੀ ਨੇ ਦਿੱਤੇ ਆ, ਉਹ ਤਾਂ ਕਾਹਤੋਂ ਦਿੱਤੇ ਹੋਏ ਫਿਰ, ਉਹ ਕਿਉਂ ਦਿੱਤੇ ਉਹਨਾਂ ਨੇ ਤੁਹਾਨੂੰ? ਕੋਈ ਉੱਥੇ ਪ੍ਰੋਗਰਾਮ ਸੀਗਾ?
ਵਿਆਹ ਨਹੀਂ ਜਾਣਾ ਹੁਣ ਆਪਾਂ?
ਵਿਆਹ ਤਾਂ ਜਾਣਾ, ਫਿਰ ਉਹਨਾਂ ਨੇ ਲੀੜੇ ਲਿਆਉਣ ਨੂੰ ਤੁਹਾਨੂੰ ਪੈਸੇ ਕਿਉਂ ਦਿੱਤੇ ਆ? ਅੱਛਾ ਅੱਛਾ, ਚਲਾਕੀਆਂ ਕਰ ਦੂੰਗਾ, ਉਹਨਾਂ ਨੇ ਕਾਹਨੂੰ ਦਿੱਤੇ ਆ? ਮੈਨੂੰ ਤਾਂ ਲੱਗਦਾ ਇੱਥੇ ਮਾਤਾ ਨੇ ਦਿੱਤੇ ਹੋਣੇ ਆ ਜਾਂ ਲੈਤੇ ਹੋਣੇ ਆ ਮੇਰੇ ਬੰਦੇ ਤੋਂ ਚੋਰੀਆਂ, ਆਪਦੇ ਪਿਓ ਦਾ ਨਾਂ ਕਰੀ ਜਾਨੋ।
ਨਹੀਂ ਮੇਰੀ ਗੱਲ ਸੁਣ, ਭੈਣ ਨੇ ਤਾਂ ਹਜੇ ਆਉਣਾ ਸ਼ਿੰਦਰ ਨੇ, ਉਹਨੇ ਤਾਂ ਮੈਨੂੰ ਫੋਨ ਤੇ ਦੱਸਿਆ ਵੀ ਮੈਂ ਅੱਜ ਆਉਣੀ ਆ, ਮੈਨੂੰ ਕੀ ਪਤਾ ਸੀ ਵੀ ਉਹ ਅੱਜ ਆਉਂਦੀ ਆ।
ਇੱਥੇ ਹੀ ਤਾਂ ਮੈਂ ਤੇਰੀ ਗੱਲ ਫੜੀ ਆ ਨਾ ਵੀ ਉਹਨੇ ਆਉਣਾ, ਪੇਕਿਆਂ ਦਾ ਨਾਂ ਕਰਨਾ, ਕਹਿੰਦੀ ਸੀ ਮੈਨੂੰ ਮਾਤਾ। ਗੱਲ ਕਰ ਕਹਾਣੀ ਉਲਟ ਚਲਾਤੀ ਤੁਸੀਂ।
ਉਲਟ ਕਾਹਤੋਂ ਚਲਾਤੀ? ਜੇ ਤੂੰ ਦੱਸਤੀ ਤਾਂ ਤੇਰੇ ਵਾਲੀ ਗੱਲ ਹੋ ਗਈ ਸਹੀ, ਜੇ ਮੈਂ ਦੱਸਤੀ ਮੇਰੇ ਵਾਲੀ ਹੋ ਗਈ ਗਲਤ। ਹੁਣ ਤੂੰ ਤਾਂ ਭਾਈ ਵਨ ਟੂ ਨਾਲ ਜਾਨੀ ਆ ਲੰਚ ਡਿਨਰ ਕਰਨ।
ਫਿਰ ਤੁਹਾਨੂੰ ਕੀ ਜੈਲਸ ਸਹੀ ਕਰਨ ਜਾਨੀ ਹੈ ਤਾਂ ਤੁਸੀਂ ਕਰਿਆ ਆਇਓ ਜਿੱਦੇ ਤੁਹਾਡੀ ਮੈਰਿਜ ਐਨਵਰਸਰੀ ਹੋਈ, ਮੈਂ ਤੁਹਾਨੂੰ ਰੋਕਿਆ? ਉਹੀ ਗੱਲ, ਆਪ ਕੁਛ ਕਰਨਾ ਨਹੀਂ, ਦੂਜਿਆਂ ਨੂੰ ਦੇਖ ਦੇਖ ਮੱਚੀ ਜਾਣਾ।
ਹੁਣ ਤੈਨੂੰ ਆਏ ਮਚੇਵਾ ਹੋ ਗਿਆ ਵੀ ਇਹਦੇ ਪਿਓ ਨੇ ਪੈਸੇ ਦੇਤੇ ਵੀ ਇਹ ਤਾਂ ਦੋ ਦੋ ਸੂਟ ਲਿਆਉਣਗੇ।
ਮੈਨੂੰ ਕੋਈ ਮਚੇਵਾ ਨਹੀਂ ਹੈਗਾ, ਠੀਕ ਹੈ? ਤੁਸੀਂ ਲੈ ਕੇ ਤਾਂ ਆਓ, ਤੁਹਾਡੇ ਤਾਂ ਕੰਜੂਸਣਾ ਤੋਂ ਵੀ ਨਹੀਂ ਖਰਚੇ ਜਾਣੇ, ਠੀਕ ਹੈ ਨਾ? ਮੈਂ ਤਾਂ ਉਦੋਂ ਵਧੀਆ ਲਿਆਉਂਗੀ। ਤੇ ਬਾਕੀ ਮੇਰੇ ਪੇਕੇ ਕਿਹੜਾ ਮੈਨੂੰ ਕੁਛ ਦੇਣਗੇ ਨਾ, ਮੇਰੇ ਪੇਕੇ ਬਥੇਰੇ ਤਕੜੇ ਆ। ਮੈਂ ਵੀ ਕਰਦੀ ਆ ਫੋਨ ਆਪਦੇ ਪੇਕਿਆਂ ਨੂੰ ਵੀ ਉਹ ਕਰ ਦੋ। ਤੂੰ ਕਿਵੇਂ ਫੋਨ 'ਚ ਚੱਕ ਲਿਆ ਰੀਸ ਨਾਲ ਹੀ ਅੱਜ ਮੇਰੇ?
ਇਹ ਤਾਂ ਭੈਣ ਦਾ ਫੋਨ ਆਇਆ ਸੀ, ਤੈਨੂੰ ਦੱਸ ਕੇ ਤਾਂ ਹਟੀ ਆ ਵੀ ਅੱਜ ਸ਼ਿੰਦਰ ਭੈਣ ਆਉਂਦੀ ਆ।
ਮੱਚੀਆਂ ਦਾ ਤਾਂ ਮੈਨੂੰ ਤੁਹਾਡਾ ਉੱਥੇ ਹੀ ਪਤਾ ਲੱਗ ਗਿਆ ਸੀ, ਤੜਕੇ ਦੁਕਾਨ ਨੇ ਕਿਸੇ ਨੇ ਮੈਨੂੰ ਵਧਾਈਆਂ ਨਹੀਂ ਦਿੱਤੀਆਂ ਹੈਗੀਆਂ ਵੀ ਭਾਈ ਹੈਪੀ ਐਨਵਰਸਰੀ ਤੁਹਾਡਾ ਵਿਆਹ ਵਾਲਾ ਦੇਣਾ।
ਲੈ ਮਿੱਠਾ ਖਵਾਏਂਗੀ ਫੇਰ ਹੀ ਅਗਲਾ ਦੇਊਗਾ, ਫੁੱਕ ਵਧਾਈਆਂ ਕੌਣ ਦਿੰਦਾ ਹੁੰਦਾ। ਹੁਣ ਸੂਟ ਪਾ ਲਿਆ ਤੂੰ, ਹੁਣ ਸੂਟ ਪਾ ਲਿਆ ਭੈਣੇ ਤੂੰ, ਅੰਦਰੋਂ ਤਿਆਰ ਹੋ ਕੇ ਆ ਗਈ ਰੂਮ ਚੋਂ, ਮੈਨੂੰ ਕੀ ਪਤਾ ਸੀ ਵੀ ਅੱਜ ਤੁਹਾਡੇ ਵਿਆਹ ਵਾਲਾ ਦਿਨ ਆ।
ਤੇ ਘਰੇ ਹੁਣ ਮਿੱਠਾ ਧਰਿਆ ਪਿਆ ਸੀ।
ਮੇਰੀ ਤਾਂ ਕੰਮ 'ਚ ਸੁਰਤ ਮਾਰੀ ਪਈ ਹੈ, ਮੈਨੂੰ ਤਾਂ ਐ ਵੀ ਨਹੀਂ ਪਤਾ ਵੀ ਕਦੋਂ ਸਾਡਾ ਵਿਆਹ ਵਾਲਾ ਦਿਨ ਲੰਘ ਜਾਂਦਾ। ਬਾਕੀ ਭਾਈ ਜਦੋਂ ਦੁਖੀ ਆ ਵਿਆਹ ਵਾਲਾ ਦਿਨ ਯਾਦ ਕਰ ਕਰਕੇ ਹੱਸਣ ਦੀ ਕੀ ਲੋੜ ਹੈ।
ਇੱਕ ਮਿੰਟ ਇੱਕ ਮਿੰਟ, ਫੋਨ ਆ ਗਿਆ ਬੰਟੂ ਦਾ। ਹੈਲੋ, ਹਾਂਜੀ, ਮੈਂ ਤਾਂ ਐਂ ਕਹਿੰਦੀ ਸੀ ਤੁਹਾਨੂੰ ਵੀ ਮੈਂ ਤਿਆਰ ਹੋ ਗਈ ਸੀ, ਕਦੋਂ ਕੁ ਜਾਣਾ ਆਪਾਂ? ਅੱਛਾ, ਠੀਕ ਹੈ ਠੀਕ ਹੈ, ਨਹੀਂ ਬਸ ਬਸ ਆ ਜਾਓ, ਅੱਧੇ ਘੰਟੇ 'ਚ ਜਮਾ ਤਿਆਰ ਬੈਠੀ ਹਾਂ ਮੈਂ ਤਾਂ। ਚੱਲਦੇ ਆ ਫਿਰ ਆਪਾਂ ਬਾਜ਼ਾਰ। ਦਬਾ ਲਿਆ ਮੈਨੂੰ ਸਮਾਨ ਜਾ, ਮੇਕਅਪ ਵਾਲਾ ਦਵਾ ਲਿਆ। ਚੰਗਾ ਫਿਰ। ਕਿਉਂ ਸੰਦੀ?
ਟਾਇਰ ਟੂਰ ਪੈਂਚਰ ਹੋ ਗਿਆ ਮੋਟਰਸਾਈਕਲ ਦਾ?
ਨਾ ਨਾ, ਟਾਇਰ ਟੂਰ ਨਹੀਂ ਪੰਚਰ ਹੋਇਆ, ਆਈ ਜਾਂਦੇ ਆ ਬਸ। ਕਹਿੰਦੇ ਮੇਕਅਪ ਦਾ ਸਮਾਨ ਦਵਾ ਲਿਆਉਂ, ਜਿਹੜਾ ਕਹੇਂਗੀ ਫੇਸ਼ੀਅਲ ਕਰਵਾ ਲਿਆਉਂ।
ਉਹ ਤਾਂ ਆਏ ਤੋਂ ਵੀ ਪਤਾ। ਓਹ।
ਹਾਂ, ਇੰਨਾ ਸੋਚਦਾ ਮੇਰਾ ਬੰਦਾ, ਤੁਹਾਡੇ ਨਹੀਂ ਸੋਚਦੇ ਹੈਗੇ। ਸੋਚਿਓ ਮਾੜਾ ਜਿਹਾ ਵੀ ਤੁਹਾਡੇ ਬੰਦੇ ਜਮੇ ਨਹੀਂ ਸੋਚਦੇ ਤੁਹਾਡੇ ਬਾਰੇ।
ਕਈ
ਕਲੇਸ਼ ਕਲੂਸ ਪਾਲਿਆ ਕਰੋ ਉਹਦੇ ਬੰਦਿਆਂ ਨਾਲ ਘਰੇ।
ਚੰਗਾ, ਵੱਡੀ ਹੁਸ਼ਿਆਰ ਬਣਦੀ, ਮੈਨੂੰ ਪਤਾ ਹੀ ਆ। ਮੋਟਰਸਾਈਕਲ ਹੁਣ ਖਰਾਬ ਹੋ ਗਿਆ। ਜਿਵੇਂ ਉਦੋਂ ਨਾਤੀ ਧੋਤੀ ਰਹਿ ਗਈ ਸੀ, ਅੱਜ ਵੀ ਮੈਨੂੰ ਲੱਗਦਾ ਮੀਤ ਤੂੰ ਵੀ ਨਾਤੀ ਧੋਤੀ ਰਹੇਂਗੀ। ਦੇਖਦੇ ਆ ਕਿਵੇਂ ਖਾਂਦੀ ਆ ਪੀਜ਼ਾ।
ਬੀਬੀ ਸਤਿ ਸ੍ਰੀ ਅਕਾਲ, ਮੱਥਾ ਟੇਕਦੀ।
ਸਤਿ ਸ੍ਰੀ ਅਕਾਲ। ਹੋ ਗਿਆ ਤੇਰਾ ਟਾਈਮ?
ਟਾਈਮ ਤਾਂ ਬੀਬੀ ਹੋ ਗਿਆ ਤੈਨੂੰ।
ਕੁੜੇ ਤੂੰ ਕਾਹੇ ਕੇ ਇੱਕ ਦਿਨ ਤੈਨੂੰ ਹਫਤਾ ਹੋ ਗਿਆ ਘਰੋਂ ਨਿਕਲੀ ਨੂੰ, ਸਾਨੂੰ ਡਰ ਨਹੀਂ ਕਿਸੇ ਦਾ?
ਬੀਬੀ ਗੱਲ ਡਰਦੀ ਨਹੀਂ, ਤੈਨੂੰ ਪਤਾ ਮੇਰੀ ਢੂਹੀ ਬਾਹਲੀ ਦੁਖਦੀ ਸੀਗੀ, ਫਿਰ ਨਾ ਮੇਰਾ ਮੰਮੀ ਤੇ ਮੇਰਾ ਪਿਓ ਆਦੇ ਵੀ ਤੂੰ ਢੂਹੀ ਬਣਾ ਲਾ, ਫਿਰ ਉਹਨਾਂ ਨੇ ਮੇਰੇ ਚੇਪੀਆਂ ਲਵਾਈਆਂ। ਮੈਂ ਹਰਪ੍ਰੀਤ ਦੀਦੀ ਨੂੰ ਦੱਸਤਾ ਸੀਗਾ।
ਦੱਸਦਾ ਸੀ ਹਰਪ੍ਰੀਤ ਨੂੰ, ਕੰਮਾਂ ਦਾ ਤਾਂ ਸਾਨੂੰ ਕੋਈ ਸੰਸਾ ਨਹੀਂਗਾ। ਜੇ ਤੇਰੇ ਮਾਪਿਓ ਨੇ ਢੂਹੀ ਬਣਾਉਂਦੇ ਫਿਰ ਕਿਹੜਾ ਤੇਰੀ ਢੂਹੀ ਬਣਾਉਂਦੇ ਨਹੀਂ ਸੀ ਇੱਥੇ ਤੈਨੂੰ?
ਨਹੀਂ, ਢੂਹੀ ਤਾਂ ਬੀਬੀ ਤੁਸੀਂ ਵੀ ਬਣਾਉਂਦੇ ਸੀਗੇ, ਪਰ ਮੰਮੀ ਆਦੀ ਵੀ ਐਡੀ ਦੂਰ ਉੱਥੇ ਡਾਕਟਰ ਵਧੀਆ ਸੀ, ਕਹਿੰਦੀ ਰੋਜ਼ ਦੂਰ ਦੀ ਵਾਟ ਆ ਕਿੱਧਰ, ਕਹਿੰਦੀ ਰਾਹਾਂ 'ਚ ਤੁਰੀ ਫਿਰੇਂਗੀ, ਤੇ ਚੱਲ ਕਹਿੰਦੀ ਤੂੰ ਚਾਰ ਦਿਨ ਇੱਥੇ ਹੀ ਲਾ ਜਾ।
ਨਹੀਂ, ਪੇਕਿਆਂ ਦਾ ਤਾਂ ਜੇ ਸਵਾਦ ਚੁੰਡੀ ਦੇਊਗਾ ਡਾਕਟਰ, ਉਹ ਵੀ ਵਧੀਆ ਲੱਗਦੇ ਆ ਸਾਨੂੰ। ਇੱਥੇ ਭਾਵੇਂ ਸਾਨੂੰ ਐਮਸੀ ਚ ਲੈ ਜਾਈਏ ਤਾਂ ਨਹੀਂ ਲੋਟ ਆਉਂਦੀਆਂ।
ਨਾ ਇਹੋ ਜੀ ਤਾਂ ਬੀਬੀ ਕੋਈ ਗੱਲ ਨੀ ਗੀ।
ਮੁੜ ਕੇ ਦੇਖ ਲੈ, ਅੱਜ ਆਉਂਦੀ ਐ, ਅੱਠ ਦਿਨ ਹੋ ਗਏ ਧੂੜ ਘੜੀਸ ਕਰਦਿਆਂ ਨੂੰ। ਹੁਣ ਉਹੀ ਗੱਲ, ਛੂਟ ਛਾਟ ਨੇੜੇ ਆਇਆ ਪਿਆ ਹੋਊ ਵਿਆਹ, ਫਿਰ ਛੂਟ ਛਾਟ ਵੀ ਦਿੱਤੇ ਹੋਣਗੇ ਸਮਾ ਕੇ।
ਲੈ ਬੀਬੀ ਕਿਹੋ ਜਿਹੀਆਂ ਗੱਲਾਂ ਕਰਦੀਆਂ, ਛੂਟ ਚਾਰ ਪੰਜ ਹਜ਼ਾਰ ਤਾਂ ਉਹਨਾਂ ਨੇ ਮੇਰੀ ਢੂਹੀ ਤੇ ਲਾਤਾ, ਹਜੇ ਛੂਟ ਪਿੱਛੇ ਰਹਿ ਗਏ, ਛੂਟ ਮੈਂ ਕਿਹੜੇ ਮੂੰਹ ਨਾਲ ਮੰਗ ਲਾ।
ਚਾਰ ਪੰਜ ਹਜ਼ਾਰ ਢੂਹੀ ਤੇ ਲਾਤਾ। ਅਗਲਾ ਅੱਗੇ ਤਾਂ ਪੇਕਿਆਂ ਨੂੰ ਧੀ ਨੂੰ ਕੋਈ ਖਾਲੀ ਨਾ ਮੋੜਦਾ, ਜਿਹੋ ਜਿਹਾ ਕੋਈ ਲੀੜੇ ਹੁੰਦੇ। ਹੁਣ ਸਾਨੂੰ ਪਤਾ ਹੈ ਵੀ ਉੱਥੇ ਸਾਡੀ ਪੁੱਗਦੀ ਹੈ, ਸਾਡੇ ਬੰਦਿਆਂ ਦੀ ਪੁੱਗਦੀ ਹੈ। ਲੀੜੇ ਸੌਰੀ ਜਾ ਕੇ ਲੀਡਰੀ ਕਰਾਂਗੇ, ਲੀੜਿਆਂ ਲੋੜ ਕੀ ਲੋੜ ਆ ਪੇਕਿਆਂ ਤੋਂ ਲੈਣ ਦੀ? ਬਸ ਕਰ ਆਈਆਂ। ਮੈਨੂੰ ਕੀ ਪਤਾ ਹੁਣ ਤੇਰੇ ਦੋ ਚਾਰ ਹਜ਼ਾਰ ਲਾਇਆ ਢੂਹੀ ਤੇ, ਮਲਾਉਣ ਵਾਲਾ ਡੇਢ ਸੌ ਰੁਪਿਆ ਲੈਂਦਾ, ਦੋ ਚਾਰ ਹਜ਼ਾਰ ਕਹਿਤਾ, ਦੋ ਸੌ ਚੇਪੀਆਂ ਦਾ ਲੈ ਲਿਆ ਹੋਊ ਵੱਧ ਤੋਂ ਵੱਧ।
ਨਹੀਂ ਬੀਬੀ, ਮੇਰੇ ਨਾ ਬਾਲਾ ਬੁਰਾ ਹਾਲ ਸੀ ਢੂਹੀ ਨਾਲ ਤਾਂ, ਚਾਰ ਪੰਜ ਹਜ਼ਾਰ ਲੱਗ ਗਿਆ ਢੂਹੀ ਤੇ ਤਾਂ, ਦੋ ਚਾਰ ਸੌ ਤਾਂ ਕਾਹਨੂੰ ਲੱਗਿਆ ਗਾ। ਤੇ ਸ- ਰਹੀ ਗੱਲ ਕੱਪੜੇ ਲੀੜੇ ਦੀ, ਚੱਲ ਕੋਈ ਨਾ, ਕੱਪੜੇ ਲੀੜੇ ਤਾਂ ਜੇ ਬਣਾ ਦਿਓਗੇ ਤਾਂ ਵੀ ਨਹੀਂ, ਜੇ ਨਾ ਬਣਾ ਕੇ ਦਿਓਗੇ ਤਾਂ ਵੀ ਨਹੀਂ।
ਸਾਡੇ ਤਾਂ ਇੱਥੇ ਭੈਣ ਨੂੰ ਤੇਰੀ ਨੂੰ ਫੜਾਇਆ ਚਾਰ ਸਾਢੇ ਚਾਰ ਹਜ਼ਾਰ ਰੁਪਿਆ, ਚਲਾ ਕੇ ਮਾਰਿਆ, ਪਸੰਦ ਨਹੀਂ ਆਇਆ। ਅਕੇ ਇੰਨੇ ਕੁ ਨਾਲ ਸਾਨੂੰ ਕੀ ਹੋਊਗਾ? ਉਹ ਦੂਜੀ ਕਰੀ ਜਾਂਦੀ ਆ ਕਾਤੇ ਵਾਤੇ, ਮਹਿੰਗੇ ਕਿਧਰੇ ਛੂਟ ਪਾਉਂਦੀ ਐ। ਤੌੜੀ ਸੀ ਛੋਟੀ, ਦਾਣੇ ਪੈ ਗਏ ਬਾਹਲੇ, ਪਾਟ ਗਈ ਉਹ।
ਸਾਢੇ ਚਾਰ ਹਜ਼ਾਰ, ਸਾਢੇ ਚਾਰ ਹਜ਼ਾਰ ਫਿਰ ਕੱਲੇ ਹਰਪ੍ਰੀਤ ਦੇ ਕੱਪੜਿਆਂ ਨੂੰ ਤਾਂ ਬੀਬੀ ਬਹੁਤ ਸੀਗਾ।
ਲਾ ਕੱਲੀ ਕੱਲੀ ਨੂੰ ਸਾਢੇ ਚਾਰ ਹਜ਼ਾਰ ਦੇ ਕੇ ਘਰ ਪੱਟਣਾ।
ਨਾ ਮਾਂ, ਸ- ਉਹੀ ਗੱਲ ਫਿਰ ਅ, ਸਾ- ਤਿੰਨ ਜਣੀਆਂ ਨੂੰ ਸਾਢੇ ਚਾਰ ਹਜ਼ਾਰ ਨਾਲ ਕੀ ਬਣੂਗਾ? ਇੱਕ ਜਣੀ ਦੇ ਸੂਟ ਤੇ ਪੰਜ ਹਜ਼ਾਰ ਲੱਗਦਾ। ਤੂੰ ਤਾਂ ਕਦੇ ਮੰਡੀ ਤਾਂ ਗਈ ਨੀਗੀ, ਮਹਿੰਗਾਈ ਪਤਾ ਕਿੰਨੀ ਹੋਈ ਪਈ ਹੈਗੀ।
ਨਹੀਂ ਵਾਹ, ਪੰਜ ਹਜ਼ਾਰ ਤਾਂ ਮੈਂ ਤੁਹਾਡੇ ਵਿਆਹ ਵੇਲੇ ਸਾਰਿਆਂ ਦੀ ਬਰੀ ਖਰੀਦ ਲਈ ਸੀ ਪੰਜ ਹਜ਼ਾਰ ਚ।
ਸਾਡੇ ਵਿਆਹਾਂ ਨੂੰ ਵੀ ਮਾਂ ਵੀਹ ਵੀਹ ਸਾਲ ਹੋ ਗਏ।
ਇੰਨੇ ਕ ਪੈਸੇ ਲੱਗਣ ਲੱਗੇ ਕੱਪੜਿਆਂ ਤੇ।
ਤੇ ਹੋਰ ਹੁਣ ਮੰਡੀ ਨਾਲ ਚੱਲੀ, ਐਂ ਕਰੀ ਤੂੰ ਨਾ ਇਹ ਸਾਢੇ ਚਾਰ ਹਜ਼ਾਰ ਲੈ ਚੱਲੀ, ਅਸੀਂ ਕੱਪੜੇ ਲੈ ਲਾਂਗੇ, ਪੈਸੇ ਭਾਈ ਨੂੰ ਤੂੰ ਦੇ ਦੇ।
ਨਹੀਂ ਵਾਗਰੂ ਵਾਗਰੂ ਬੂ ਫਿਰ ਤਾਂ ਤੁਸੀਂ ਚੌਦਾਂ ਹਜ਼ਾਰ ਹੋ ਗਿਆ ਤਿੰਨਾਂ ਦਾ, ਫਿਰ ਤਾਂ ਘਰੋਂ ਕੱਢ ਦੋਗੇ ਜਮਾ। ਵਾਗਰੂ ਵਾਗਰੂ, ਨਾ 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 ਭਾਈ, ਰਾਮ ਦਹਾਈ ਹੈ।
ਨਾ ਮਾਂ, ਚੌਦਾਂ ਅੱਜ ਕੱਲ ਦੇ ਟਾਈਮ 'ਚ ਚੌਦਾਂ ਹਜ਼ਾਰ ਕੀ ਵਾਲਾ ਹੈ? ਚੌਦਾਂ ਹਜ਼ਾਰ ਤਾਂ ਸੌ ਰੁਪਏ 'ਚ ਚੱਲਦਾ।
ਹਾਏ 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 ਹਾਏ,
ਮੇਰੀ ਗੱਲ ਸੁਣ ਮਾਂ, ਜਿਹੜੇ ਘ
ਮੁੰਡਿਆਂ ਨਾਲ ਹਿਸਾਬ ਕਿਤਾਬ ਕਰ ਲਓ ਭਾਈ, ਮੈਨੂੰ ਨਾ ਦੱਸੋ, ਮੇਰੇ ਤਾਂ ਬਲੱਡ ਘਟ ਜਾਂਦਾ ਇੰਨੇ ਪੈਸੇ ਸੁਣ ਕੇ। ਨਾ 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 ਨਾ, ਮੈਨੂੰ ਨਾ ਦੱਸੋ।
ਮੇਰੀ ਗੱਲ ਸੁਣ ਮਾਂ, ਹਰਪ੍ਰੀਤ ਤਾਂ ਹੈਪੀ ਬਾਈ ਨੂੰ ਦੱਸ ਦੂਗੀ, ਮੀਤ ਬੰਟੂ ਬਾਈ ਨੂੰ ਦੱਸ ਦੂ, ਤੇ ਮੈਂ ਕਿਹਨੂੰ ਦੱਸੂ? ਮੈਂ ਤਾਂ ਤੈਨੂੰ ਹੀ ਦੱਸੂ, ਮੇਰੀ ਤਾਂ ਤੂੰ ਹੀ ਸੁਣੇਗੀ।
ਨਾ ਭਾਈ, ਨਾ ਨਾ, ਮੈਨੂੰ ਨਾ ਦੱਸ, ਬਸ ਉਹਨਾਂ ਤੋਂ ਤੂੰ ਲੈ ਲਈ ਦਾਰੇ ਸਦਾਰੇ, ਮੈਨੂੰ ਨਾ ਸੁਣਾਇਆ ਕਰੋ ਭਾਈ। ਮੈਂ ਕਿਹਾ
ਧਾਰੇ ਸਧਾਰੇ ਮੈਂ ਫਿਰ ਮੈਂ ਮੋੜੂੰਗੀ ਕਿੱਥੋਂ ਮਾਂ? ਤੇਰਾ ਪੁੱਤ ਪੈਸੇ ਤਾਂ ਤੈਨੂੰ ਪਾਉਂਦਾਗਾ ਜਾਂ ਬਾਪੂ ਨੂੰ ਪਾਉਂਦਾਗਾ।
ਮੇਰਾ ਪੁੱਤ ਮੇਰੇ ਪੈਸੇ ਮੈਨੂੰ ਪਾਉਂਦਾ, ਉਹ ਦੋ ਖੁੱਡ ਜਿਹੜੇ ਜ਼ਮੀਨ ਦੇ ਬਣਾ ਲੈਂਦੇ ਸੀ ਉਦੋਂ ਇਕੱਠ 'ਚ, ਮੇਰਾ ਪੁੱਤ ਜਿੰਨਾ ਚਿਰ ਮੈਨੂੰ ਪਾਉਂਦਾ ਸੀ ਉਹਨਾਂ ਚਿਰ ਹੀ ਨਵੀਆਂ ਚੀਜ਼ਾਂ ਖਰੀਦਦੇ ਸੀ। ਜਿੱਦੇ ਤੁਹਾਡੇ ਅਕਾਊਂਟਾਂ 'ਚ ਪਾਉਣ ਲੱਗਾ ਤੁਸੀਂ ਤਾਂ ਜਦੋਂ ਪੰਜ ਅੱਜ ਅੱਜ ਕਹੀ ਜਾਂਦੇ ਹੋ ਕੱਲੀ ਕੱਲੀ ਜਾਣੀ ਨੂੰ ਪੰਜ ਪੰਜ ਹਜ਼ਾਰ, ਤੁਸੀਂ ਤਾਂ ਕਰੀ ਖੜੂਗਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਬਸ ਨਾ ਭਾਈ, ਬਸ ਆਰਾਮ ਦਹਾਈ ਆ,
ਮਾਂ ਮੇਰੇ ਖਾਤੇ 'ਚ ਤਾਂ ਪਾਉਣ ਨਹੀਂ ਲੱਗਿਆ ਹਜੇ, ਬਾਪੂ ਦੇ ਖਾਤੇ 'ਚ ਆਉਂਦੇ ਹੈਗੇ, ਬਾਪੂ ਤੋਂ ਦਵਾ ਦੀ ਮੈਨੂੰ ਤਾਂ।
ਆਰਾਮ ਦਹਾਈ ਆ ਭਾਈ। ਮੈਂ ਤਾਂ ਆਈ ਨੂੰ ਬੁੜੇ ਨੂੰ ਜਣਾ ਦੂੰ ਭਾਈ ਗੱਲ ਵੀ ਇਹ ਤਾਂ ਇੰਨੇ ਪੈਸੇ ਮੰਗਦੀਆਂ ਨੇ ਭਾਈ, ਤੇ ਇਹਨਾਂ ਤਾਂ ਆਇਆ ਪਿਆ ਵਿਆਹ, ਹੁਣ ਲੰਡੂ ਜਾ ਵਿਆਹ ਹੈ, ਉਹ ਕੋਈ ਗੱਲ ਨੀ ਬਾਤ ਨੀ, ਕੀ ਤੁਸੀਂ ਉਹੀ ਗੱਲ ਸਾਰਾ ਘਰ ਤਾਂ ਚੱਕਣ ਵਾਲਾ ਕਰ ਰੱਖਿਆ ਹੈਗਾ।
ਚੱਲ ਕੋਈ ਨੀ ਮਾਂ, ਮੈਂ ਚਾਹ ਪਾਣੀ ਪੀਣੀ ਹੈਗੀ, ਮੈਂ ਇੰਨੀ ਦੂਰੋਂ ਤਾਂ ਆਈ ਹੈਗੀ, ਤੂੰ ਤਾਂ ਆਉਂਦੀ ਦੀ ਗੱਲ ਪੈਗੀ।
ਪੀ ਲੈ ਚਾਹ ਪਾਣੀ ਪੀ ਲਾ। ਲੈ ਮੈਂ ਕਾਹਦੇ ਨਾਲ ਗੱਲ ਪੈਗੀ? ਮੈਨੂੰ ਤਾਂ ਉਹੀ ਗੱਲ ਸੁਣ ਕੇ ਗੱਲਾਂ ਤੁਸੀਂ ਤਾਪ ਚੜਾਤਾ।
ਦੇਖ ਲੈ ਹੈਂ, ਮੇਰੇ ਹਿੱਸੇ ਦਾ ਗੋਹਾ ਕੂੜਾ ਵੀ ਪਿਆ, ਪਤਾ ਸੀ ਅੱਜ ਵੀ ਆਊਗੀ।
ਲੈ ਹਿੱਸੇ ਤਾਂ ਭਾਈ ਹੁਣ ਫਿਰ ਦਰਾਣੀਆਂ ਜਠਾਣੀਆਂ ਹਿੱਸੇ ਕਰਨਗੀਆਂ ਜਾਂ ਸੱਸ ਨੂੰ ਚੁਕਾਉਂਦੀਆਂ ਨਗੀਆਂ। ਸੱਸ ਤਾਂ ਆਪ ਨਹੀਂ ਹੁੰਦਾ ਭਾਈ, ਥੱਕੀ ਪਈ ਐ ਸੱਸ ਤਾਂ ਹੁਣ ਤੁਹਾਡੀ, ਤੁਹਾਡੇ ਮੂਹਰੇ ਕਿੰਨਾ ਕੁ ਚਿਰ ਮੂਹਰੇ ਮੂਹਰੇ ਕਰੀ ਜਾਵੇ ਤੁਹਾਡੇ। ਤੁਸੀਂ ਤਾਂ ਤਿੰਨਾਂ ਦੀ ਆਈ ਰਹਿੰਦੀ ਆ ਵਾਰੀ ਤੁਹਾਡੀ ਤਾਂ।
ਚੱਲ ਛੱਡ, ਮੈਨੂੰ ਐਂ ਦੱਸ ਤੂੰ ਚਾਹ ਪੀ ਲਈ?
ਮੈਂ ਤਾਂ ਪੀ ਲਈ ਭਾਈ,
ਵੇਖ ਲੈ ਫਿਰ ਤਾਂ ਮੈਂ ਬ- ਜੇ ਪਈ ਹੋਈ ਤਾਂ ਉਹੀ ਤੱਤੀ ਕਰੂੰ, ਨਹੀਂ ਘੁੱਟ ਕਰੂੰਗੀ, ਤੈਨੂੰ ਵੀ ਦੇ ਦੂੰ ਵਿੱਚੋਂ।
ਚੱਲ ਜੇ ਨਵੀਂ ਕਰੇਂਗੀ ਤਾਂ ਦੇ ਦੀ ਘੁੱਟ। ਆਹ
ਚੰਗਾ ਬਹਿ ਜਾ।
ਨਹੀਂ ਆਏ ਇਹਦਾ ਸੁਭਾਅ ਤਾਂ ਚੰਗਾ। ਉਹ ਦੂਜੀ ਤਾਂ ਨਾ ਜਿਹੜੀ ਮਧਰੀ ਜੀ ਹੈਗੀ, ਨਾ ਤਾਂ ਗੱਲਾਂ ਤੇ ਰੱਖਦੀ ਐ, ਨਾਲੇ ਮਹਿੰਗੇ ਤੋਂ ਮਹਿੰਗੀਆਂ ਚੀਜ਼ਾਂ ਨੂੰ ਹੱਥ ਪਾਉਂਦੀ ਐ। ਊਂ ਇਹਦਾ ਸੁਭਾਅ ਚੰਗਾ ਹੈਗਾ, ਖਾਣ ਪੀਣ ਵਾਲੀ ਚੀਜ਼ ਤਾਂ ਨਾ ਤਾਂ ਲੈਂਦੀ ਐ, ਮਾਣ ਤਾਣ ਕਰਦੀ ਐ। ਇਹ ਤੋਂ ਮੈਥੋਂ ਹੀ ਰੁੱਖਾ ਬੋਲਿਆ ਜਾਂਦਾ ਹੈਗਾ।
ਕੱਪੜੇ ਧੁੱਪ ਜੀ ਲੱਗ ਕੇ
ਲੈ ਤਾਂ ਕੱਪੜੇ ਸੁੱਕਣੇ ਪਾਈ ਜਾਂਦੀ ਹੈ।
ਹੇ ਭੈਣ ਹੈਗੀ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਕਿਵੇਂ ਆ ਹਰਪ੍ਰੀਤ?
ਠੀਕ ਠਾਕ ਵਧੀਆ।
ਹੋਰ ਘਰੇ ਸਾਰੇ ਠੀਕ ਆ?
ਘਰੇ ਤਾਂ ਠੀਕ ਆ, ਤੈਨੂੰ ਪਤਾ ਹੀ ਆ ਜਿਹੋ ਜਿਹਾ ਕੁਛ ਆਪਣੇ ਘਰੇ ਚੱਲੀ ਜਾਂਦਾ।
ਨਹੀਂ, ਆਪਣੇ ਤਾਂ ਬਾਲਾ ਕੁਛ।
ਤੂੰ ਮੈਨੂੰ ਐਂ ਦੱਸ, ਪਿੰਡ ਸਾਰੇ ਠੀਕ ਸੀ?
ਸਾਰੇ ਵਧੀਆ।
ਅੱਜ ਤਾਂ ਮੈਨੂੰ ਤੜਕੇ ਦਾ ਚਾਅ ਚੜਿਆ ਪਿਆ ਵੀ ਜਦੋਂ ਤੁਸੀਂ ਮੈਨੂੰ ਦੱਸਿਆ ਵੀ ਮੈਂ ਆਉਣਾ।
ਹਾਂ, ਮੇਰਾ ਆਉਣ ਨੂੰ ਤਾਂ ਜੀ ਨਹੀਂ ਕਰਦਾ ਸੀਗਾ ਹੈਂ, ਫਿਰ ਤੈਨੂੰ ਪਤਾ ਘਰੇ ਬੇਬੇ ਤੇ ਬਾਪੂ ਕਿਵੇਂ ਤੜਫੀ ਜਾਂਦੇ ਸੀ, ਤੇ ਉਹੀ ਗੱਲ ਹੋ ਗਈ। ਮੈਨੂੰ ਤਾਂ ਬੀਬੀ ਨੇ ਝੋਲਾ ਨਹੀਂ ਧਰਨ ਦਿੱਤਾ, ਆਉਂਦੀ ਦੀ ਗੱਲ ਪੈ ਗਈ।
ਤੇ ਗੱਲ ਤਾਂ ਪੈਣਾ ਹੀ ਪੈਣਾ। ਮਾਂ ਤਾਂ ਚੱਲ ਛੱਡ ਪਰਾਂ, ਉਹ ਨਿੱਕੀ ਆਪਣੀ ਵਾਲੀ ਉਹ ਅੱਜ ਨਵਾਂ ਸੂਟ ਪਾਈ ਫਿਰਦੀ ਐ।
ਹੂੰ ਹੂੰ ਕਿਉਂ, ਉਹ ਕਿਹੜਾ ਸੂਟ ਪਾਈ ਫਿਰਦੀ, ਕਿੱਥੇ ਜਾਂਦੀ ਹੈ?
ਤੇ ਮੈਂ ਕਿਹਾ ਵੀ ਅੱਜ ਜਾਣਾ ਕਿੱਥੇ, ਜਾਂਦੀ ਵੀ ਸੀ, ਨਾਲੇ ਤੈਨੂੰ ਦੱਸਦੀ ਆ।
ਹੂੰ
ਕਹਿੰਦੀ ਅੱਜ ਸਾਡੇ ਵਿਆਹ ਨੂੰ ਨੌ ਸਾਲ ਹੋ ਗਏ, ਅੱਜ ਸਾਡੇ ਵਿਆਹ ਵਾਲਾ ਦਿਨ ਹੈ ਤੇ ਅੱਜ ਅਸੀਂ ਬਾਹਰ ਜਾ ਕੇ ਨਾ ਪੀਜ਼ਾ ਖਾਣ ਜਾਂਦੇ ਆ। ਤੇ ਮੈਂ ਕਿਹਾ ਜਿਹੜਾ ਇੰਨਾ ਕੁਛ ਬਣਿਆ ਘਰੇ ਸਬਜ਼ੀ ਭਾਜੀ, ਇਹ ਕੌਣ ਖਾਊਗਾ?
ਅੱਛਾ,
ਇਹ ਕਹਿੰਦੀ ਤੁਸੀਂ ਖਾਇਓ, ਅਨਪੜ੍ਹ ਲੋਕਾਂ ਨੂੰ ਸੋਨੂੰ ਕੀ ਪਤਾ। ਆਪਾਂ ਨੂੰ ਪੜ੍ਹੀਆਂ ਲਿਖੀਆਂ ਨੂੰ ਅਨਪੜ੍ਹ ਬੋਲਦੀ ਐ। ਜੇ ਘਰ ਦਾ ਕੰਮ ਕਰਨ ਲੱਗ ਗਈਆਂ, ਪੜ੍ਹੀਆਂ ਵੀ ਖੇਚ ਕਹਿੰਦੇ ਆ ਪਈਆਂ।
ਕੋਈ ਨਾ, ਜਾ ਕੇ ਤਾਂ ਦਿਖਾਵੇ। ਤੇ ਮੈਨੂੰ ਵੀ ਛਿੰਦਰ ਕੀ ਨੇ ਕਹਿਣਾ ਜੇ ਬਾਲ ਟੱਪ ਗਈ ਤਾਂ ਕਹਿਦੀ। ਕੋਈ ਨਾ, ਮੈਂ ਵੀ ਮਾਂ ਨੂੰ ਲਾਉਣੀ ਆ ਉਂਗਲਾਂ।
ਮੇਰੀ ਗੱਲ ਸੁਣ,
ਮਾਂ ਨੂੰ ਪਤਾ ਪਹਿਲਾਂ ਮੈਨੂੰ ਐ ਦੱਸ।
ਮਾਂ ਨੂੰ ਕਿੱਥੋਂ ਪਤਾ, ਦੋਨਾਂ ਜੀਆਂ ਦੀ ਰਾਏ ਐ।
ਬਸ ਫਿਰ ਦੋਨੇ ਜੀਆਂ ਦੀ ਰਾਏ ਆ ਭਾਵੇਂ ਤਿੰਨਾਂ ਦੀ ਰਾਏ ਆ, ਕੋਈ ਨਾ ਬਾਹਰ ਟੱਪ ਕੇ ਤਾਂ ਦੇਖੇ। ਮੈਂ ਹੁਣ ਭਵਾ ਦੂੰ ਕਲੇਸ਼ ਮਾਂ ਨੂੰ ਕਹਿ ਕੇ।
ਤੇਰੇ ਬਿਨਾਂ ਤਾਂ ਨਾ ਮੈਨੂੰ ਘਰੇ ਕੰਮ ਕਰਨਾ ਵੀ ਐਂ ਲੱਗਦਾ ਸੀ ਵੀ ਹਾਂ, ਅੱਗੇ ਜਦੋਂ ਤੂੰ ਹੁੰਦੀ ਸੀ ਭੈਣੇ, ਤੇਰੇ ਨਾਲ ਹੌਸਲੇ ਨਾਲ ਮੈਂ ਕੰਮ ਕਰੀ ਜਾਂਦੀ। ਹੁਣ ਤਾਂ ਨਾ ਸੂਟ ਲੈਣ ਗਈ ਸੀ, ਮੈਨੂੰ ਬਚਾਉਂਦੀ ਸੀ, ਕਹਿੰਦੀ ਮੈਂ ਬੰਟੂ ਨਾਲ ਜਾਂਦੀ ਆ ਸੂਟ ਲੈਣ, ਤੇ ਤੁਸੀਂ ਕਹਿੰਦੀ ਸੇਲ ਵਾਲੇ ਕੱਪੜੇ ਪਾਉਣ ਜਾਣ ਦੂੰ।
ਹੂੰ
ਤੇ ਰਾਹ 'ਚ ਮੋਟਰਸਾਈਕਲ ਹੋ ਗਿਆ ਖਰਾਬ, ਮੈਂ ਕਿਹਾ ਗਈ ਨਹੀਂ।
ਹੂੰ ਹੂੰ
ਕਹਿੰਦੀ ਉਹ ਸਾਡਾ ਪਲਾਨ ਚੇਂਜ ਹੋ ਗਿਆ।
ਹੂੰ।
ਹੋਰ
ਵਿੱਚੋਂ ਨੀ ਗੱਲਾਂ ਦੱਸਦੀ, ਡੱਡਕ ਜਿੰਨੀ ਹੈਗੀ, ਆਪਾਂ ਨੂੰ ਹੀ ਨਚਾਈ ਜਾਂਦੀ ਹੈ ਸਾਰਾ ਦਿਨ।
ਤੇ ਮੈਂ ਤਾਂ ਸੱਚ ਅੱਜ ਉਹਨੂੰ ਕਹਿਤਾ, ਮੈਂ ਸਾਡੇ ਪਾਪੇ ਜੀ ਨੇ ਦਿੱਤੇ ਸਾਨੂੰ ਪੰਜ ਪੰਜ ਹਜ਼ਾਰ ਦੋਨਾਂ ਭੈਣਾਂ ਨੂੰ।
ਦੱਸ ਤਾਂ
ਹਾਂ, ਤੇ ਕਹਿੰਦੀ ਮੈਨੂੰ ਨਹੀਂ ਕੁਛ ਦਿੱਤਾ। ਮੈਂ ਕਿਹਾ ਤੈਨੂੰ ਕਿਉਂ ਦੇਣਗੇ?
ਦਿੱਤਾ ਹੈ ਪੰਜ ਹਜ਼ਾਰ ਉਹਨੂੰ ਵੀ ਦਿੱਤਾ। ਮੈਂ ਤਾਂ ਤੈਨੂੰ ਫੋਨ ਤੇ ਆਈ ਨਹੀਂ ਦੱਸਿਆ, ਮੈਂ ਕੰਨ ਲਾ ਲਾ ਸੁਣੀ ਜਾਂਦੀ ਰਹਿੰਦੀ ਹੈਗੀ।
ਹਾਏ, ਪੰਜ ਹਜ਼ਾਰ ਰੁਪਏ ਦਿੱਤਾ।
ਹਾਂ,
ਤੇ ਫਿਰ ਆਪ ਤਾਂ ਚੁੰਡੀ ਨਹੀਂ ਬਣਾਉਂਦੀ, ਆਪਾਂ ਕਿਉਂ ਦੇਵਾਂਗੇ ਉਹਨੂੰ? ਆਪਣੇ ਪਾਪੇ ਨੂੰ ਵੀ ਵਾਪਸ ਮੋੜ ਦਾਂਗੇ ਆਪਾਂ ਤਾਂ।
ਪਾਪੇ ਨੂੰ ਤਾਂ ਕਿਉਂ ਵਾਪਸ ਮੋੜਾਂਗੇ?
ਹੂੰ
ਪਾਪਾ ਮੈਨੂੰ ਐਂ ਆਦਾ ਸੀਗਾ, ਕਹਿੰਦਾ ਜਦੋਂ ਤੇਰੀ ਮਾਸੀ ਤੇ ਮਾਸੜ ਤੁਹਾਡੇ ਨਾਲ ਨਹੀਂ ਫਰਕ ਰੱਖਦੇ। ਵੇਖ ਗੱਲ ਤਾਂ ਪਾਪੇ ਦੀ ਵੀ ਸਹੀ ਹੈ, ਜਦੋਂ ਆਉਂਦੇ ਹੈਗੇ ਇਹਦੇ ਬਰੋਬਰ ਚੀਜ਼ ਆਪਾਂ ਨੂੰ ਵੀ ਆਉਂਦੀ ਹੈ, ਜਿਹੜਾ ਕੁਛ ਇਹਨੂੰ ਦਿੰਦੇ ਉਹ ਆਪਾਂ ਨੂੰ ਵੀ ਮਿਲਦਾ, ਫਿਰ ਆਪਣਾ ਬੀਬੀ ਪਾਪਾ ਕਿਉਂ ਫਰਕ ਕਰਨਗੇ? ਪਰ ਮੈਂ ਤਾਂ ਐ ਸੋਚਦੀ ਸੀਗੀ ਵੀ ਉਹ ਪੰਜ ਹਜ਼ਾਰ ਵੀ ਆਪਾਂ ਪੱਚੀ ਪੱਚੀ ਸੌ ਕਰ ਲਾਂਗੇ।
ਕਰਨਾ ਹੀ ਪਊਗਾ। ਹੁਣ ਮੇਰੀ ਗੱਲ ਸੁਣ ਭੈਣੇ, ਹੁਣ ਸੱਤ ਅੱਠ ਸੌ ਦਾ ਪੀਜ਼ਾ ਆਊਗਾ ਹੈ, ਦੋਨੋਂ ਜਾਣੇ ਜਾਣਗੇ, ਆਪਣੇ ਜਵਾਕ ਪਿੱਛੋਂ ਝਾਕਦੇ ਨਹੀਂ।
ਹਾਂ, ਝਾਕਣਗੇ ਉਹ ਤਾਂ।
ਤੇ ਮੈਂ ਕਿਹਾ ਅਸੀਂ ਖਾ ਲਾਂਗੇ, ਘਰੇ ਮੰਗਾ ਲਓ। ਕਹਿੰਦੀ ਨਹੀਂ, ਅਸੀਂ ਦੋਨਾਂ ਨੇ ਇਕੱਠਿਆਂ ਨੇ ਟਾਈਮ ਸਪੈਂਡ ਕਰਨਾ। ਘਰੇ ਕਿਹੜਾ ਅਸੀਂ ਤੁਹਾਨੂੰ ਛੇੜਦੇ ਆਂ, ਘਰੇ ਵੀ ਕਰੀ ਜਾਂਦੇ ਹੋ, ਆਪਦੇ ਰੂਮ 'ਚ ਵੜ ਜਾਂਦੇ ਹੋ, ਗੱਲਾਂ ਬਾਤਾਂ ਹੀ ਕਰਦੇ ਹੋ ਤੁਸੀਂ।
ਨਹੀਂ ਇਹ ਤਾਂ ਗੱਲ ਹੈਗੀ ਹਨਾ, ਇਹਦੀ ਵੀ ਮੀਤ ਦੀ ਵੀ ਜ਼ਿੰਦਗੀ ਆ, ਤਾਂ ਬੰਦਾ ਮੁਲਾਜ਼ਮ ਹੈ, ਚੱਲ ਜੇ ਉਂਗਲਾਂ ਤੇ ਨੱਚਦਾ ਇਹਦੇ, ਆਪਣੇ ਤਾਂ ਉਹ ਵੀ ਨਹੀਂ ਸੁਣਦੇ ਆ। ਚੱਲ ਮੈਂ ਤਾਂ ਐਂ ਕਹਦਾ ਮੇਰੇ ਵਾਲਾ ਤਾਂ ਵੀ ਪਰਦੇਸਾਂ 'ਚ ਬੈਠਾ, ਨਹੀਂ ਆ ਤੇਰੇ ਵਾਲਾ ਬੂਜੜ ਜਾ ਵੀ ਨਹੀਂ ਕੰਮ ਦਾ ਭੈਣ।
ਕਿੱਥੋਂ ਉਹ ਤਾਂ ਜੇ ਕੋਈ ਹਰੇ ਦਾ ਟੋਕਰਾ ਚੁਕਾਉਣ ਨੂੰ ਕਹਿਦਾ ਵੀ ਹਰੇ ਦਾ ਟੋਕਰਾ ਚੁਕਾ ਦਿਆ ਹੁੰਦਾ, ਕਿਉਂ ਤੁਸੀਂ ਕਾਹਦੇ ਵਾਸਤੇ ਲਿਆਂਦੀਆਂ, ਆਹ ਗੱਲ ਹੈ। ਤੇ ਜਨਮ ਦਿਨ ਕਿਹੜਾ ਇਹਨਾਂ ਦੇ ਯਾਦ ਰਹਿਣਾ, ਵਿਆਹ ਵਾਲਾ ਦਿਨ ਤਾਂ ਬਸ ਭੁੱਲ ਗਏ। ਉਹ ਤਾਂ ਕਹਿੰਦੇ ਆ ਵੀ ਸਾਡੇ ਕਰਮਾਂ 'ਚ ਆ ਗਈਆਂ, ਆਹ ਦਿਨ ਤਾਂ ਕਹਿੰਦਾ ਯਾਦ ਹੀ ਨਾ ਕਰੋ।
ਉਹ ਨਹੀਂ ਇਹਦੇ ਬਾਬਾ ਜ਼ਿਆਦਾ ਆਪਾਂ ਤਾਂ ਭੁੱਲ ਭੱਲ ਗਈਆਂ ਵੀ ਕਿੱਦੇ ਵਿਆਹ ਹੋਇਆ ਸੀ। ਮਾੜੇ ਟਾਈਮ ਨੂੰ ਵੀ ਕੋਈ ਯਾਦ ਰੱਖਦਾ ਹੁੰਦਾ?
ਨੀ ਭੈਣੇ ਨੀ ਮੈਨੂੰ ਹਾਂ ਮਾੜਾ ਟਾਈਮ ਹੀ ਹੈ।
ਕੀ ਕਹਿੰਦੀ ਹੈ, ਮਾੜਾ ਟਾਈਮ ਹੈ।
ਤੇ ਬਾਕੀ ਮੇਰੀ ਗੱਲ ਸੁਣ ਭੈਣੇ, ਅੱਜ ਕੱਲ ਤਾਂ ਨਾ ਜਿਹੜੇ ਹੁਣ ਦੇ ਜ਼ਮਾਨੇ ਦੇ ਆ ਮੁੰਡੇ, ਹੁਣ ਬੰਟੂ ਤਾਂ ਹੁਣ ਦੇ ਜ਼ਮਾਨੇ ਦਾ, ਆਪਣੇ ਤਾਂ ਨਾ ਓਲਡ ਫੈਸ਼ਨ ਆ, ਪੁਰਾਣੇ ਜ਼ਮਾਨੇ ਦੇ ਹੀ ਹੈ।
ਸਹੀ ਗੱਲ ਆ ਜੱਬਲ ਜੀ।
ਹੋਰ ਨਾ ਸੌਰੀ ਜਾ ਕੇ ਖੁਸ਼ ਹੈ, ਕਹਿ ਦਿੰਦੇ ਆ ਬਸ ਜਾ ਆਈ ਪਿਆ, ਤੁਸੀਂ ਜਾ ਵੜੋ।
ਹਾਂ ਲੈ ਬਾਹਲੀ ਗੱਲ ਕੀ ਹੈ, ਆਪਣੇ ਜਨਮ ਦਿਨ ਤੇ ਕੀ ਆਪਣੇ ਵਿਆਹ ਦੇ ਦਿਨ ਯਾਦ ਰੱਖਣਗੇ ਹਨਾ। ਕਾਏ ਦਿਨ ਹੋ ਗਏ ਮੈਨੂੰ ਗਈ ਨੂੰ ਪਿੰਡ, ਤੇ ਤੇਰੇ ਬਾਈ ਨੂੰ ਪਤਾ ਸੀ ਵੀ ਮੇਰੀ ਢੂਹੀ ਬਣਾਈ ਹੋਈ ਆ। ਮੈਨੂੰ ਆਦਾ ਜਦੋਂ ਜਿੱਦੇ ਤੂੰ ਪਿੰਡ ਪਾ ਗਈ ਉਹਦੇ ਤੈਨੂੰ ਫੋਨ ਲਾ ਲੂੰ, ਮੈਨੂੰ ਇੰਨੇ ਦਿਨ ਹੋ ਗਏ ਫੋਨ ਵੀ ਨਹੀਂ ਲਾਇਆ।
ਫਿਰ ਉਹੀ ਤਾਂ ਕਹਿੰਦੇ ਆ,
ਕੀ ਆਪਣੇ ਜਨਮ ਦਿਨ ਮਨਾ ਲੈਣਗੇ?
ਅੱਜ ਜਦੋਂ ਬੰਟੂ ਹੋਇਆ ਮਾਂ ਨੇ ਕੀ ਲੈਦਾ ਖਾ ਲਿਆ ਸੀ, ਇਹ ਲੈਦਾ ਜੰਮਿਆ।
ਆ ਨਹੀਂ ਚੱਲ ਚੱਲ ਕੋਈ ਨਹੀਂ, ਆਏ ਨਾ ਆਏ ਕਰ
ਭੈਣੇ। ਸੱਚ ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਵਾਂ? ਮੈਂ ਤਾਂ ਤੈਨੂੰ ਅੱਛਾ ਚੱਲ ਮੈਂ ਦੁੱਧ ਪਾ ਲੈਂਦੀ, ਤੂੰ ਪੈ ਜਾ, ਸਮਾਂ ਦੀ ਢੂਈ ਦੁਖਦੀ ਉਹ।
ਚਾਹ ਮੈਂ ਧਰ ਕੇ ਆਈ ਆਂ, ਮੈਂ ਨਾਲੇ ਮਾਂ ਨੂੰ ਕਿਹਾ ਸੀ ਪੈਂਦੇ ਕੋਈ ਨਹੀਂ, ਆ ਜਾ ਮਾਂ ਕੋਲੇ ਲਾਉਨੇ ਆ ਉਂਗਲਾਂ, ਜਾ ਕੇ ਤਾਂ ਦਿਖਾਵੇ।
ਚੱਲ ਆ ਜਾ।
ਅੱਜ ਤਾਂ ਚਾਹ ਚ ਹੀ ਨਹੀਂ ਨੀਂਦ ਆਉਣੀ, ਨਾਲੇ ਕਰਾਂਗੇ ਸਾਰਾ ਕੰਮ, ਭਾਵੇਂ ਕੰਮ ਵੀ ਨਾ ਕਰੇ ਅੱਜ ਤਾਂ।
ਹਾਂ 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 ਉਹ ਬੈਠਾ। ਹਾਏ ਹਾਏ, ਦਿਮਾਗ ਨਾ ਮੇਰਾ ਤਾਂ ਨਾ ਆ ਪੀਜੇ ਬਰਗਰਾਂ ਨੇ ਚੱਕਤਾ। ਕਾਹਦਾ ਉਹਨੇ ਅੱਜ ਮੈਨੂੰ ਤੜਕੇ ਦਾ ਆਖਿਆ ਨਾ, ਫਿਰ ਤਾਂ ਬਾਟੀ ਚੱਕਣੀ ਭੁੱਲ ਗਈ, ਦਿਮਾਗ ਚੋਂ ਨਿਕਲ ਗਿਆ। ਆ ਇੱਥੇ ਬੈਠਾ ਹੈ,
ਕੀ ਬੁੜਬੁੜ ਕਰੀ ਜਾਂਦੀ ਐ? ਹੋ ਲੱਗੀ ਐ ਰਾਹ ਤੋਂ ਬੁੜਬੁੜ ਕਰਦੀ, ਕੀ ਹੋ ਗਿਆ ਹੁਣ?
ਕੀ ਹੋਣਾ ਕੀ ਹੈ, ਤੂੰ ਐਂ ਪੁੱਛ ਵੀ ਕੀ ਨਹੀਂ ਹੋਇਆ।
ਕੀ ਹੋ ਗਿਆ?
ਤੂੰ ਊਂ ਤਾਂ ਸਾਨੂੰ ਤੁਸੀਂ ਐਂ ਕਹਿੰਦੇ ਹੋ ਵੀ ਤੁਸੀਂ ਭਾਈ ਘਰ ਨਹੀਂ ਰੱਖਦੀਆਂ, ਤੇ ਹੁਣ ਨਾ ਜਮਾ ਖੁੰਗਲ ਹੋਵੋਗੇ ਤੁਸੀਂ।
ਖੁੰਗਲ ਹੋਵਾਂਗੇ? ਖੁੰਗਲ ਹੋਣ ਨੂੰ ਦੱਸ ਕੀ ਹੋ ਗਿਆ?
ਹੋ ਕੀ ਗਿਆ, ਹਜੇ ਤਾਂ ਬਹੁਤ ਕੁਝ ਹੋਣਾ ਹੈ। ਆਪਦੀ ਮੈਰਿਜ ਐਨਵਰਸਰੀ ਮਨਾਉਣ ਜਾਂਦੇ ਆ ਅੱਜ, ਪੀਜੇ ਖਾਣਗੇ, ਪੈਸੇ ਡਾਉਣਗੇ।
ਕੀ ਹੋ ਗਿਆ ਮਾਸੀ ਨੂੰ? ਕੱਲ ਤਾਂ ਮਿਲ ਕੇ ਅੜੀ ਮੈਨੂੰ ਮਾਸੀ।
ਮਾਸੀ ਮਿਲਣ ਦੀ ਗੱਲ ਨਹੀਂ ਮੈਂ ਕਰਦੀ, ਬੰਟੂ ਦੇ ਤੇ ਮੀਤ ਦੇ ਅੱਜ ਵਿਆਹ ਦਾ ਦਿਨ ਹੈ,
ਓਹੋ, ਮੈਂ ਕਿਹਾ ਪਤਾ ਨਹੀਂ ਕੀ ਕਰੀ ਜਾਂਦੀ ਐ ਮਾਸੀ ਮਾਸੀ ਮਾਸੀ।
ਮੈਰਿਜ ਐਨਵਰਸਰੀ ਹੈ,
ਅੱਛਾ, ਉਹ ਕੀ ਹੁੰਦਾ?
ਵਿਆਹ ਦਾ ਦਿਨ ਜਿਹੜਾ ਤੂੰ ਕਰਾ ਕੇ ਤੇ ਮੈਂ ਕਰਾ ਕੇ ਭੁੱਲ ਗਏ। ਇਹੋ ਜਿਹੇ ਬੰਦੇ ਦੇ ਲੜ ਲਾਤਾ ਜਿਹਨੂੰ ਐਂ ਵੀ ਨਹੀਂ ਪਤਾ।
ਇਹ ਵੀ ਦਿਨ ਹੁੰਦਾ ਕੋਈ?
ਦਿਨ ਹੁੰਦਾ ਹੀ ਆ, ਪਛਤਾਉਂਦਾ ਅਗਲਾ ਵੀ ਉਸ ਦਿਨ ਆ ਬੁੱਜੜ ਦੇ ਪੱਲੇ ਪਾਤੀ।
ਅਸੀਂ ਪਛਤਾਉਂਦੇ ਹਾਂ, ਤੁਸੀਂ ਪਛਤਾਉਂਦੇ ਹੋ।
ਤੇ ਮੈਂ ਪਛਤਾਉਣੀ ਆ, ਕਿਸੇ ਨੂੰ ਆਏ ਨਹੀਂ ਪਤਾ ਵੀ ਵਿਆਹ ਵਾਲਾ ਦਿਨ ਮਨਾਉਂਦੇ ਹੁੰਦੇ ਆ।
ਲੈ ਹੁਣ ਇੱਕ ਹੋਰ ਸਿਆਪਾ ਜੱਬ ਛੇੜ ਲਿਆ। ਵਿਆਹ ਦਾ ਦਿਨ ਮਨਾਉਂਦੇ ਆ, ਵਿਆਹ ਇੱਕ ਦਿਨ ਨਹੀਂ ਦਵਾਲ ਹੁੰਦਾ ਬੰਦਾ। ਹੁਣ ਵਿਆਹ ਦਾ ਦਿਨ ਬਣਾਉਣ ਨੂੰ ਦੱਸ ਕੀ ਬੜਾ ਇਹ ਕੁਰਬਾਨੀ ਦੇ ਕੇ ਹੁੰਦਾ ਕਿਸੇ ਗੱਲ ਦੀ। ਦਿਨ ਬਣਾ ਲਓ ਵਿਆਹ ਵਾਲਾ, ਕਿਉਂ ਕਹਾਂ ਜੰਗ ਲੜ ਕੇ ਆਏ ਸੀ ਨਾ ਤੁਸੀਂ।
ਤੇ ਵਧੀਆ, ਰੱਬ ਨੇ ਮੇਲ ਕਰਾਇਆ ਹੁੰਦਾ ਹੈ, ਆਨੰਦ ਕਾਰਜ ਕਰਦੇ ਆ, ਦੋ ਪਰਿਵਾਰ ਇੱਕ ਹੁੰਦੇ ਆ।
ਪਰ ਇੱਕ ਹੁੰਦੇ ਆ, ਹੁਣ ਇੱਕ ਦਿਨ ਹੋ ਜਾਂਦੇ ਹੁੰਦੇ ਨੇ, ਦਿਨ ਮਨਾਉਣ ਵਾਲਾ ਕੀ ਕੰਮ ਹੈ ਇਹ? ਦਿਨ ਬਣਾ ਲਓ ਲੈ, ਦਿਨ ਬਣਾਉਣ ਨੂੰ ਬੜਾ ਲੈ ਇੱਕ ਹੋਰ ਇਹ ਸਿਆਪੇ ਨਵੇਂ ਢੰਗ ਸਿੱਖਦੀਆਂ ਦਿਨੋਂ ਦਿਨ, ਹੋਰ ਹੀ ਕੁਛ ਸਿੱਖੀ ਜਾਂਦੀ ਆ ਤੂੰ।
ਤੂੰ ਤਾਂ ਨਾ ਸਾਰਾ ਦਿਨ ਖੇਤ।
ਕਾਹਨੂੰ ਇਹ ਕ- ਮੈਨੂੰ ਤਾਂ ਲੱਗਦਾ ਤੂੰ ਪੁੱਠੇ ਕੰਮਾਂ ਦੇ ਹੋ ਗਈ, ਸਾਰਾ ਦਿਨ ਦਿਨ ਹੋਰ ਹੀ ਸਿੱਖੀ ਜਾਂਦੀ ਆ। ਬੈਬ ਤਾਂ ਕਿਤੇ ਕਹਿੰਦੀ ਆ, ਕਦੇ ਮੈਨੂੰ ਕ- ਜਹਾਜ਼ ਕਰਾ ਕੇ ਕੱਪੜੇ ਦਵਾ ਕੇ ਲਿਆ, ਕਿਤੇ ਕਹਿੰਦੀ ਆ ਮੈਨੂੰ ਵਿਆਹ ਵਾਲਾ ਦਿਨ ਬਣਾ ਕੇ ਲਿਆ। ਫਿਰ ਤਾਂ ਇਹੀ ਕੰਮ ਰਹੂ ਮੈਥੋਂ, ਫਿਰ ਤਾਂ ਮੈਂ ਕਣਕ ਨੂੰ ਪਾਣੀ ਲਾਈ ਖੜਾ।
ਮੇਰੀ ਗੱਲ ਸੁਣ ਜਨਾਬ ਜੀ, ਮੈਂ ਤੁਹਾਨੂੰ ਕਣਕ ਤੋਂ ਪਾਣੀ ਲਾਉਣ ਕਨੂੰੋਂ ਨਹੀਂ ਰੋਕਦੀ। ਇਹ ਨਾ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹ ਤਾਈਓ ਬੁੜੀਆਂ ਨਾਲ ਖਾਹੀ ਜਾਂਦੇ। ਹੁਣ ਅੱਜ ਕੱਲ ਟਾਈਮ ਚੇਂਜ ਹੈ। ਹੁਣ ਜੇ ਵਿਆਹ ਵਾਲਾ ਦਿਨ ਯਾਦ ਰੱਖੋਗੇ, ਬੰਦੇ ਨੂੰ ਚਾਅ ਆਉਂਦਾ ਵੀ ਮੇਰੀ ਜਨਾਨੀ ਨੂੰ ਮੈਂ ਸੂਟ ਲਿਆ ਕੇ ਦੇਵਾਂ, ਕੋਈ ਗਿਫਟ ਲਿਆ ਕੇ ਦੇਵਾਂ। ਇੱਥੇ ਤਾਂ ਸਰੋਂ ਦਾ ਫੁੱਲ ਵੀ ਨਹੀਂ ਇੱਕ ਲੈ ਕੇ ਜਾਂਦਾ ਘਰੇ।
ਆਹ ਕਰੋ ਸਰੋਂ ਦਾ ਫੁੱਲ ਲਈ ਜਾਣ ਨੂੰ ਘਰੇ ਦੱਸ ਤੇ ਤੁਰੇ ਫਿਰਦੇ ਰਹੋ, ਫੁੱਲ ਦਿੰਦੇ ਤੁਰੇ ਫਿਰਦੇ ਰਹੋ। ਪਹਿਲਾਂ ਫੁੱਲ ਦੇ ਕੇ ਪਹਿਲੇ ਨੇ।
ਬੰਟੂ ਵੀ ਤੁਹਾਡੇ ਨਾਲ ਦਾ ਹੀ ਜੰਮਿਆ, ਉਹ ਕੋਈ ਲਹਿਦਾ ਤਾਂ ਨਹੀਂ ਜੰਮਿਆ। ਉਹ ਆਪਦੀ ਜਨਾਨੀ ਨੂੰ ਅੱਜ ਪੀਜ਼ਾ ਖਵਾਉਣ ਜਾਂਦਾ ਹੈ, ਵਿਆਹ ਦਾ ਦਿਨ ਮਨਾਉਣ ਜਾਂਦਾ ਹੈ।
ਲੈ ਪੀਜ਼ਾ ਖਵਾਉਣੇ ਦਾ। ਕੱਲੂ ਕਹੋਗੇ ਤੁਸੀਂ ਹਮ, ਕਿਤੇ ਪੀਜ਼ੇ ਨੂੰ ਮੂੰਹ ਚੱਕ ਲੈਂਦੀ ਐ, ਕਿਤੇ ਕਾਸੇ ਨੂੰ ਨੇ। ਅੱਗੇ ਤਾਂ ਹੁੰਦਾ ਸੀ ਜਦ ਕਿਤੇ ਕਰਾਈ ਸਮੋਸੇ ਲਿਆਉਂਦੇ ਹੁੰਦੇ, ਉਹ ਵੀ ਕਿਤੇ ਕਰਾਈ ਜਦੇ ਕੋਈ ਆਉਂਦਾ, ਕੋਈ ਰਿਸ਼ਤੇਦਾਰ ਆਉਂਦਾ ਤਾਂ ਸਮੋਸੇ ਲਿਆਉਂਦੇ। ਹੁਣ ਆਹ ਨਵੇਂ ਹੋਰ ਢੰਗ ਚੱਕ ਲਏ, ਕਿਤੇ ਕਹਿੰਦੇ ਪੀਜ਼ਾ ਖਾਣ ਜਾਣਾ, ਕਿਤੇ ਕਹਿੰਦੇ ਕੁਛ ਖਾਣਾ ਸੀ।
ਆ ਸਮੋਸੇ ਤਾਂ ਮਾਰ ਤੁਸੀਂ ਉਹਦੇ ਹੀ ਲਿਆਉਂਦੇ ਹੋ, ਤਾਂ ਗਿਣ ਗਿਣ ਕੇ ਜਾਂਦੇ ਹੋ ਵੀ ਇੰਨੇ ਜਾਣੇ ਆ ਘਰੇ, ਵੀ ਇੰਨੇ ਸਮੋਸੇ ਆਉਂਦੇ, ਜੇ ਇੱਕ ਸਮੋਸਾ ਵੱਧ ਆ ਗਿਆ ਪਤਾ ਨਹੀਂ ਕੀ ਭੁਚਾਲ ਆ ਜਾਊਗਾ, ਪਤਾ ਨਹੀਂ।
ਉਹ ਬਾਹਲੀਆਂ ਗੱਲਾਂ ਨਾ ਕਰ ਤੂੰ ਮੇਰੇ ਕੋਲੇ। ਆਪਣੇ ਤੇਰੇ ਮੈਂ ਡੂੜ ਹੱਥ ਨਾ ਸਾਤੋਂ ਸਮੋਸੇ ਲਿਆਂਦੇ ਜਾਂਦੇ ਆ, ਨਾ ਸਾਤੋਂ ਪੀਜ਼ੇ ਲਿਆਂਦੇ ਜਾਂਦੇ ਆ, ਨਾ ਸਾਤੋਂ ਵਿਆਹ ਦਾ ਦਿਨ ਬਣਾਇਆ ਜਾਂਦਾ। ਠੀਕ ਹੈ, ਜੇ ਇਹੋ ਜਿਹਾ ਕੋਈ ਕੰਮ ਆ ਉਹੋ ਜਿਹਾ ਕੰਮ ਕਰਿਆ ਕਰੋ, ਐਵੇਂ ਬੇਫਾਲਤੂ ਗੱਲ ਆ।
ਮੈਂ ਜਾਣਦੀ ਆ,
ਪੁਰਾਣੇ ਬੁੜੇ ਕਿਹੜੇ ਵਿਆਹ ਵਾਲੇ ਦਿਨ ਮਨਾਉਂਦੇ ਸੀ, ਉਹਨਾਂ ਦਾ ਵੀ ਟਾਈਮ ਪਾਸ ਹੋ ਹੀ ਗਿਆ ਤਾਂ ਲੋਕਾਂ ਨੇ ਐਵੇਂ ਢੰਗ ਹੈ।
ਮੈਂ ਜਾਣਦੀ ਆ, ਜਾਣਦੀ ਆ। ਤੇ ਜਿਹੜੀ ਸਮੋਸੇ ਦੇ ਨਾਲ ਆਉਂਦੀ ਹੈ ਨਾ ਚਟਨੀ ਸੌਸ, ਉਹਨੂੰ ਤਾਂ ਲੁਕੋ ਲੁਕੋ ਕੌਲੀਆਂ 'ਚ ਪਾ ਕੇ ਰੱਖਦੇ ਹੋ ਵੀ ਫੇਰ ਕੰਮ ਆਊਗੀ, ਮੈਨੂੰ ਪਤਾ ਹੀ ਹੈ।
ਤੁਹਾਡੇ ਬਾਪੂ ਨੇ ਤਾਂ ਕਿਤੇ ਵਿਆਹ ਵਾਲਾ ਦਿਨ ਨਹੀਂ ਮਨਾਇਆ, ਤੁਸੀਂ ਹੋਰ ਹੁਣ ਨਵੀਆਂ ਢੰਗ ਹੋਰ ਸਿੱਖ ਲਏ, ਵਿਆਹ ਵਾਲਾ ਦਿਨ ਮਨਾ ਲਓ ਲੈ।
ਮੈਂ ਤੈਨੂੰ ਆਪਦਾ ਵਿਆਹ ਵਾਲਾ ਦਿਨ ਮਨਾਉਣ ਨੂੰ ਨਹੀਂ ਕਿਹਾ, ਮੈਂ ਤਾਂ ਪਛਤਾਉਣੀ ਆ ਵੀ ਕਿਉਂ ਮੈਂ ਤੇਰੇ ਲੜ ਲਾਤੀ ਮੇਰੇ ਮਾਂ ਪਿਓ ਨੇ।
ਨਾ ਲਾਉਂਦੇ ਭਾਈ, ਮੈਂ ਕਿਹੜਾ ਕੋਈ ਮੱਲੋ ਮੱਲੀ ਉਹਨਾਂ ਦੇ ਬਾਹਰ ਕੇ ਜਾ ਕੇ ਖੜਾ ਸੀ। ਨਾ ਲਾਉਂਦੇ ਜੇ ਨਹੀਂ ਚੰਗਾ ਲੱਗਦਾ ਸੀ, ਨਾ ਲਾਉਂਦੇ।
ਹੁਣ ਹੁਣ ਛੱਡਿਆ ਫੇਰ?
ਛੱਡਿਆ ਹੁਣ ਛੱਡਿਆ, ਲੈ ਜਾਓ ਉਹਨਾਂ ਕਹੇ ਦੇ ਫੋਨ ਕਰਦੇ ਬਾਹਲੀ ਔਖੀ ਲੈ ਜਾਣਗੇ।
ਹੁਣ ਤਾਂ ਚੁੱਪ ਪਾਤੇ, ਕੰਮ ਕਰਾ ਕਰਾ ਹੱਥਾਂ ਚੱਟਣ ਪੈਣ ਲਾਤੇ।
ਚੱਬ ਪਾ ਦੇ ਚੱਬ ਪਾ ਦੇ, ਕੰਮ ਕਰਨਾ ਤੇਰੀ ਮਿਹਨਤ ਹੈ। ਚੱਬ ਪਾ ਦੇ ਤੈਨੂੰ ਕੀ ਦੱਸ ਕੀ ਕਰਿਆ ਤੈਨੂੰ?
ਮੈਂ ਤਾਂ ਤੈਨੂੰ ਆਏ ਕਹਿ
ਕੰਮ ਹੁੰਦਾ ਕੰਮ ਨਾਲ ਕਦਰ ਹੁੰਦੀ ਹੁੰਦੀ ਹੈ ਕੰਮ ਨਾਲ। ਮੈਂ ਤਾਂ ਕਦੇ ਐਂ ਦੇਖਿਆ ਨਹੀਂ ਵੀ ਚੱਬ ਪਾਉਂਦੇ ਹੁੰਦੇ ਆ। ਅੱਗੇ ਬੁੜੀਆਂ ਕਰਦੀ, ਮੇਰੀ ਮਾਂ ਨੇ ਕਿਹੜਾ ਕਰਿਆ ਨਹੀਂ, ਜਾਂ ਹੋਰ ਨੇ ਕਿਸੇ ਕਿਸੇ ਬੁੜੀਆਂ ਨੇ ਕਰਿਆ ਨਹੀਂ। ਸਾਰਾ ਕੰਮ ਕਰਦੇ ਆ, ਸਾਰਾ ਮਾਲ ਪਸ਼ੂ ਦਾ ਕਰਦੇ ਆ। ਪਹਿਲਾਂ ਨਰਮਾ ਚੁੱਕ ਕੇ ਲਿਆਉਂਦੀਆਂ, ਫਿਰ ਆ ਕੇ ਆਉਂਦੇ ਨੇ ਪਸ਼ੂਆਂ ਦਾ ਕਰਦੇ, ਫਿਰ ਰੋਟੀਆਂ ਥੱਪਦੀਆਂ, ਤੜਕੇ ਚਾਰ ਵਜੇ ਨਾਲ ਸਾਰਾ ਕੂੜਾ ਕੱਟ ਤੇ ਗੋਹਾ ਪਾ ਸੁੱਟਦੇ, ਸਾਰਾ ਦਿਨ ਨਾਂਗਿਆਂ ਦਾ ਕੰਮ ਕਰਦਾ ਦਾ। ਉਹਨਾਂ ਦਾ ਚਿੱਬ ਨਹੀਂ ਹੋਇਆ ਕੁਝ, ਉਹਨਾਂ ਦਾ ਕੋਈ ਮਿਹਣਾ ਨਹੀਂ ਦਿੱਤਾ ਕਿਤੇ। ਕੰਮ ਦੀ ਕਾਹਦਾ ਮਿਹਣਾ, ਕਦਰ ਰਹਿ ਤਾਂ।
ਕਦਰ ਕਾਹਦੀ ਐ? ਮੈਂ ਤੈਨੂੰ ਉਹੀ ਗੱਲ ਕਹਿਣੀ ਐ ਵੀ ਉਹ ਕਦਰ ਹੁਣ ਤੂੰ ਵੀ ਕਰ। ਉਹ ਜਾਂਦੇ ਆ ਹੁਣ, ਰੋਕ ਉਹਨੂੰ ਆਪਣੇ ਵਾਲੇ ਨੂੰ ਵੀ ਭਾਈ ਆਏ ਹੋਟਲਾਂ 'ਚ ਇਹ ਵੀ ਗਿੱਜਣਗੀਆਂ ਫਿਰ ਫਿਰ ਤੂੰ ਹਿਸਾਬ ਲਾ ਲਈ ਫਿਰ।
ਚਾ ਧਰ ਦੇ ਚਾਹ, ਕੋਈ ਜਿਹੋ ਜਿਹਾ ਕੋਈ ਕੰਮ ਨਹੀਂ।
ਘਰੇ ਆ, ਚੱਕ ਆਪਦੀ ਚਾਹ, ਉਹ ਤਾਂ ਬਾਟੀ ਚੱਕ ਲਿਆਈ,
ਬਾਟੀ ਦਾ ਲਿਆਈ ਨਾ ਹੁਣ ਇਹਨੂੰ ਓਕ ਨਾ ਪੀਊਗਾ।
ਪੀ ਲਾ ਹੋਕ ਨਾ।
ਇਹ ਚੀਜ਼ਾਂ ਦਾ ਪਤਾ ਨਹੀਂ ਇਹਨੂੰ ਲੱਗ ਗਈ ਬਹਿਤਾ ਕਰਨ ਹੋਰ ਹੀ। ਬਾਟੀ ਦਾ ਤੇਰੇ ਯਾਦ ਨਹੀਂ ਆਈ, ਬੰਟੂ ਦੀ ਬਹੂ ਨੂੰ ਯਾਦ ਆ ਗਈ ਵੀ ਉਹ ਉੱਥੇ ਜਾਂਦੀ ਹੈ। ਲੈ ਲੈ ਨੇ ਸਿਆਪਾ ਜਾਣ ਨੂੰ ਯਾਰ, ਬੜਾ ਤਾਂ ਘਰ ਦਿਨੋਂ ਦਿਨ ਘਰ ਵਿਗੜਦੀ ਜਾਂਦਾ। ਇਹਨਾਂ ਨੇ ਐਂ ਤਾਂ ਨੀ ਲੋਟ ਆਉਣਾ ਢਾਂਚਾ। ਨਾਲੇ ਮਾਂ ਨੂੰ ਉਹਦੇ ਮੈਂ ਸਮਝਾਇਆ ਬਥੇਰਾ ਵੀ ਇਹਨੇ ਕਲਾਸ ਲਾਉਣੀ ਆ, ਲਾ ਦੇ, ਨਹੀਂ ਇਹਦਾ ਕੰਮ ਵਿਗੜ ਜੂਗਾ। ਉਹੀ ਨਹੀਂ ਲੋਟ ਆਉਂਦੀ। ਲੈ ਬੰਟੂ ਨੂੰ ਨਾ ਮੈਂ ਬੰਦਿਆਂ ਨੂੰ ਸਮਝਾਇਆ ਕਿਤੇ, ਬੰਟੂ ਮੈਨੂੰ ਕਹਿੰਦਾ ਯਾਰ ਇਹੋ ਜਿਹੀ ਕੋਈ ਗੱਲ ਨਹੀਂ, ਤੂੰ ਐਵੇਂ ਸ਼ੱਕ ਕਰੀ ਜਾਂਦਾ। ਜੇ ਫਿਰ ਕੋਈ ਗੱਲ ਨਹੀਂ, ਫਿਰ ਇਹ ਰੌਲਾ ਕਿਉਂ ਪਾਈ ਜਾਂਦੀ ਐ? ਫਿਰ ਇਹ ਰੌਲਾ ਵੀ ਕਿਉਂ ਪਾਉਂਦੀ ਐ ਜੇ ਕੋਈ ਗੱਲ ਨਹੀਂ? ਗੱਲ ਤਾਂ ਕੋਈ ਹੋਊ। ਤੂੰ ਘੰਟੂ ਤਾਂ ਗੱਪ ਮਾਰਦਾ ਯਾਰ, ਪਤਾ ਨਹੀਂ ਸਿਆਪਾ। ਚੱਲ ਦੇਖੀ ਜਾਊ ਯਾਰ, ਇਹਨਾਂ ਮਗਰ ਕੀ ਲੱਗਣਾ। ਚਾਹ ਪੀ ਲੈ, ਦੱਸ ਕਾਹਦੇ ਨਾਲ ਪੀਵਾਂਗੇ, ਇੰਨੀ ਕਾਕਲ ਐ। ਚੱਲ ਯਾਰ ਉਹ ਕੋਠੇ ਵਿੱਚ ਦੇਖਦਾ ਬਾਟੀ ਪਈ ਹੋਊਗੀ, ਉੱਥੇ ਜਾ ਕੇ ਪੀਊਂਗਾ। ਲੈ ਆ ਬੈਠਾ ਬਾਈ ਤਾਂ। ਉਹ ਕਿਵੇਂ ਬਾਈ?
ਠੀਕ ਆ।
ਹੋਰ?
ਉਹ ਠੀਕ ਆ ਯਾਰ, ਮੈਂ ਤਾਂ
ਖੇਤ ਨਾ ਆਇਆ ਤੂੰ?
ਖੇਤ ਯਾਰ ਮੈਂ ਮੰਡੀ ਗਿਆ ਹੋਇਆ ਸੀਗਾ ਠੰਡ।
ਮੰਡੀ ਭਰਾਵਾ ਇੱਕ ਗੱਲ ਮੇਰੀ ਹੋਰ ਸੁਣ ਲੈ, ਮੰਡੀ ਦਾ ਬਾਈ ਜਾ ਕਰ, ਆ ਸਿਆਪਾ ਜਾਨ ਨੂੰ ਹੋਰ ਕਰ ਦਿੰਦਾ ਤੂੰ, ਠੀਕ ਹੈ?
ਕੀ ਹੁਣ ਕੀ ਕਰਤਾ ਮੈਂ?
ਕੀ ਕਰਨਾ ਸੀ ਤੂੰ ਉਹਨੂੰ? ਕੀ ਬਣਾਉਣ ਗਏ ਸੀ ਤੁਸੀਂ? ਵਿਆਹ ਵਿਆਹ ਦਾ ਦਿਨ ਬਣਾਉਣ ਵਾਗੇ ਤੇ ਗਾਹਾਂ ਨੂੰ ਪੀਜੇ ਆਪੇ ਖਵਾਉਣ ਵਾਗੇ ਮੀਤ ਨੂੰ। ਉਹ ਆ ਕੇ ਇਹਨਾਂ ਜਦੋਂ ਕੋਈ ਖਾਣ ਖਵਾਉਣ ਵੀ ਜਾਂਦਾ ਉਹਨਾਂ ਨੂੰ ਕੋਈ ਪਰਦੇ ਛੱਡ ਦੇਣਾ ਕਵਾਲੇ ਕਰ। ਇਹਨਾਂ ਨੂੰ ਦੱਸਣਾ ਇਹ ਆ ਕੇ ਮੇਰੇ ਨਾਲ ਉੱਥੇ ਕਲੇਸ਼ ਪਾ ਕੇ ਬਹਿ ਗਈ ਖੇਤ।
ਉਹ ਯਾਰ ਪਹਿਲਾਂ ਮੇਰੀ ਗੱਲ ਸੁਣ ਲੈ, ਅੱਜ ਨਾ ਇਸ ਦੇ ਆਹ ਤਰੀਕ ਨੂੰ ਵਿਆਹ ਹੋਇਆ ਸੀ ਸਾਡਾ, ਉਹਦੇ ਕਰਕੇ ਚੱਲ ਅਸੀਂ ਮੰਡੀ ਵਾਗੇ।
ਦੱਸ ਕੀ ਕਰੀਏ? ਅੱਛਾ।
ਬਾਕੀ ਮੈਂ ਕਿਹੜਾ ਇੱਥੇ ਕੜਾਹਾ ਚੜਾਈ ਬੈਠਾ ਸੀਗਾ ਵੀ ਜਿਹੜਾ ਕੁਛ ਕਿਸੇ ਨੇ ਦਿੱਤਾ ਨਹੀਂ ਹੈਗਾ, ਜਿਹੋ ਜਿਹਾ ਕੁਛ ਸੀ ਉਹੋ ਜਿਹਾ ਘਰੇ ਲਿਆਂਦਾ, ਵੰਡ ਕੇ ਖਾ ਲੈਣਗੀਆਂ। ਦੱਸ ਹੁਣ ਇਹਦੇ 'ਚ ਕੀ ਹੈ? ਉਹ ਤੇ ਦੁਕਾਨ ਤੇ ਖੜੀ ਸੀ ਕਿ ਨਹੀਂ ਪੀਜ਼ਾ ਖਾਣਾ ਤੇ ਸੌ ਰੁਪਏ ਦਾ ਪੀਜ਼ਾ ਖਵਾਤਾ। ਇਹ 'ਚ ਫਿਰ ਉਹੀ ਗੱਲਾਂ ਯਾਰ, ਇਹ ਤਾਂ ਬੁੜੀਆਂ ਤੇ ਜਰੇ ਜਾਂਦਾ। ਮੈਂ ਲੱਡੂ ਲੈ ਕੇ ਆਇਆ, ਮੈਂ ਚੱਲ ਸਾਰੇ ਖਾ ਲੈਣਗੇ, ਹੋਰ ਦੱਸ ਕੀ ਕਰਨਾ?
ਉਹ ਲੱਡੂ ਤਾਂ ਚੱਲ ਤੂੰ ਲੈ ਆਇਆ, ਤੇਰੇ ਪੀਜੇ ਵੀ ਨੇ ਆ ਕੇ ਕਸਮਾਨ ਪਤਾ ਨੇ ਖੇਤ ਵਿੱਚ, ਉਹ ਫਲਾਨਾ ਘਰ ਪੱਟਿਆ ਗਿਆ, ਉਹਦਾ ਪੀਜੇ ਖਵਾਉਂਦਾ ਫਿਰਦਾ ਮੀਤ ਨੂੰ, ਫਲਾਨਾ ਕਰਦਾ ਫਿਰਦਾ, ਵਿਆਹ ਵਾਲਾ ਦਿਨ ਮਨਾਉਂਦਾ ਫਿਰਦਾ। ਤੂੰ ਤਾਂ ਸਾਡਾ ਕਿਤੇ ਦਿਨ ਨਹੀਂ ਬਣਾਇਆ।
ਉਹ ਯਾਰ ਹਮਾ
ਮੈਂ ਕਿਹਾ ਦਿਨ ਬਣਾਉਣ ਨੂੰ ਦੱਸ ਇੱਥੇ ਕੀ ਦੱਸ, ਕੋਈ ਕੁਰਬਾਨੀ ਕਰਕੇ ਦੇ ਕਿਸੇ ਚੀਜ਼ ਦੀ ਦਿਨ ਬਣਾਉਣ ਨੂੰ।
ਮੇਰੀ ਗੱਲ ਸੁਣ ਲੈ ਪਹਿਲਾਂ ਤਾਂ। ਉਹ ਬਾਹਲਾ ਕਰੇਗੀ, ਕਹਿੰਦੀ ਅੱਜ ਦੇ ਦਿਨ ਆਪਣਾ ਵਿਆਹ ਹੋਇਆ ਸੀ। ਮੈਂ ਕਿਹਾ ਚੱਲ ਮੰਡੀ ਤਾਂ ਜਾਣਾ ਹੀ ਹੈ, ਉੱਥੇ ਗਏ।
ਸਾਰਿਆਂ ਦੇ ਹੁੰਦੇ ਆ ਕਿ ਦੁਨੀਆ ਦੇ ਹੁੰਦੇ ਆ, ਉਹਦੇ ਕੋਈ ਲਹਿਰਾ ਹੈ।
ਉਹ ਚੱਲ ਯਾਰ ਹੁਣ ਜਿਹੇ ਜੀ ਹੁਣ ਜਿਵੇਂ ਪੜ੍ਹੀ ਲਿਖੀ ਉਸ ਹਿਸਾਬ ਨਾਲ ਕਰ ਲਿਆ। ਉਹ ਫਿਰ ਮੈਨੂੰ ਆਏ ਸੀ ਯਾਰ ਹੁਣ ਕਿੰਨੇ ਦਿਨ ਹੋ ਗਏ ਕੋਈ ਵਿਆਹ ਨਹੀਂ ਆਇਆ, ਕੁਝ ਹੋਰ ਨਹੀਂ ਆਇਆ, ਮਠਿਆਈ ਹੈ ਨਹੀਂ ਸੀ।
ਹੂੰ।
ਮੈਂ ਕਿਹਾ ਯਾਰ ਜਦੋਂ ਨੂੰ ਵਿਆਹ ਹੋਊਗਾ ਉਦੋਂ ਦੇਖੀ ਜਾਊਗੀ। ਮੈਂ ਲੱਡੂਆਂ ਦਾ ਡੱਬਾ ਲੈ ਚੱਲਦੇ, ਚੱਲ ਸਾਰਾ ਟੱਬਰ ਖਾ ਲਾਂਗੇ, ਦੱਸ ਕਿੱਡੀ ਕੁ ਗੱਲ ਹੈ। ਇਹ ਤਾਂ ਫੇਰ ਗੱਲ ਤੂੰ ਕਰਦਾ ਸੋਹਣੇ ਲੱਗਦਾ ਵੀ ਅਸੀਂ ਇਕੱਲੇ ਹੀ ਖਾ ਕੇ ਉੱਥੋਂ ਮੁੜ ਆਉਂਦੇ ਆ।
ਉਹ ਤਾਂ ਚੱਲ ਕੋਈ ਗੱਲ ਨਹੀਂ।
ਹੈਪੀ ਤੂੰ ਸਿਆਣਾ ਯਾਰ, ਮੈਂ ਇਹੋ ਜਿਹੀ ਗਲਤੀ ਥੋੜੀ ਕਰੂੰਗਾ ਯਾਰ।
ਉਹ ਮੈਂ ਮੈਨੂੰ ਐ ਤਾਂ ਹੁਣ ਪਤਾ ਸੀ, ਮੈਂ ਕਿਹਾ ਯਾਰ ਮੈਂ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ, ਮੈਂ ਬੰਟੂ ਦਾ ਇਹੋ ਜਿਹੀ ਕੋਈ ਗੱਲ ਕਰਦੀ ਨਹੀਂ ਕਰਕੇ ਇਹ ਨਹੀਂ ਸੋਚਦੇ ਨਾ। ਹੁਣ ਬੰਦਾ ਨੂੰ ਕੋਈ ਜੇ ਕੋਈ ਕੋਈ ਗੱਲ ਹੁੰਦੀ ਤਾਂ ਮੈਨੂੰ ਦੱਸਦਾ।
ਉਹ ਇਹਨਾਂ ਦੀ ਨਾ ਉਹੀ ਗੱਲ, ਇਹਨਾਂ 'ਚ ਨਾ ਜਮਾ ਨਹੀਂ ਹੈਗਾ ਸਹਿਣਸ਼ੀਲਤਾ। ਮੈਂ ਤਾਂ ਉੱਥੋਂ ਤਿੰਨ ਚਾਰ ਪੀਜੇ ਵੀ ਲੈ ਲਏ ਸੀ। ਮੈਂ ਕਿਹਾ ਪਹਿਲੀ ਗੱਲ ਤਾਂ ਬੇਬੇ ਬਾਪੂ ਉਂਗਲ ਪੈ ਜਾਊਗਾ ਵੀ ਕੀ ਡੱਬ ਰੋਟੀ ਚੱਕ ਲਿਆ।
ਹਾਂ,
ਦੂਜੀ ਗੱਲ ਉਹ ਆਉਂਦੇ ਆਉਂਦੇ ਠੰਡੇ ਹੋ ਜਾਣੇ ਸੀ, ਇਹਨਾਂ ਦੇ ਨਾਲ ਬੁਰਕੀ ਮੂੰਹ 'ਚ ਫੁੱਲ ਜਾਂਦੀ। ਆਪਣੇ ਕਿਹੜਾ ਉੱਥੇ ਉਹ ਓਵਨ ਜਿਹਾ ਹੈਗਾ ਜਿਹਦੇ 'ਚ ਗਰਮ ਕਰ ਲੈਂਦੇ ਪੀਜ਼ਾ। ਉਸੇ ਮਾਰਾ ਮੈਂ ਲੱਡੂ ਲਿਆ ਆ ਨਾ, ਮੈਂ ਕਿੱਥੇ ਖਾਣਾ। ਚਲੋ ਬਾਹਲਾ ਕਰਨ ਲੱਗੀ ਉਮੀਦ, ਚੱਲ ਅਸੀਂ ਸੌ ਸੌ ਕਿਤੇ ਕਿੰਨਾ ਕਿੰਨਾ ਉਹ ਆਉਂਦਾ ਯਾਰ, ਜੇ ਖਾ ਵੀ ਲਿਆ ਫਿਰ ਕਿੰਨੀ ਗੱਲ, ਕਿਉਂ ਇਹਨਾਂ ਨੂੰ ਕਲੇਸ਼ ਦੀ ਪੈਂਦੀ ਹੁੰਦੀ ਹੈ ਯਾਰ।
ਉਹ ਚਲੋ ਉਹ ਤਾਂ ਕੋਈ ਗੱਲ ਨੀ। ਇਹਨਾਂ ਨੂੰ ਤਾਂ ਪਤਾ ਨਹੀਂ। ਚੱਲ ਜੋ ਲੱਡੂ ਲਿਆਂਦੇ, ਲੱਡੂ ਸਾਰੇ ਖਾ ਲਓ।
ਆਹ ਵੀ ਵੰਡ ਕੇ ਖਾ ਲਓ। ਹੁਣ ਇਹਨਾਂ ਨੂੰ ਤਾਂ ਇਹ ਆ ਯਾਰ ਵੀ ਕੱਲੇ ਕੱਲੇ ਨੂੰ ਨਾ ਦਸ ਦਸ ਕਿਲੋ ਲੱਡੂ ਤੋਲ ਦੇਣ, ਦੋ ਦੋ ਲੱਡੂ ਖਾ ਲਓ, ਗੱਲ ਖਤਮ ਹੈ ਦੱਸ।
ਹਾਂ ਹਾਂ, ਐਡਾ ਦੱਸ ਕੀ ਦੱਸ ਕਿੱਡੀ ਗੱਲ ਹੈ ਇਹ, ਗੱਲ ਵਧਾ ਲਈ।
ਫਿਰ ਇਹ ਮੇਰੀ ਗੱਲ ਸੁਣ ਲੈ ਭਰਾਵਾ, ਸਮਝਾਉਣਾ ਭਾਬੀ ਵਰਗਿਆਂ ਨੂੰ ਸਮਝਾ ਦੇ। ਇਹ ਕਰਨ ਲੱਗ ਗਿਆ ਹੁਣ ਸਰੀਕਾ ਹਰੇਕ ਗੱਲ ਦਾ, ਐ ਨਹੀਂ ਘਰ ਚੱਲਦੇ ਹੁੰਦੇ। ਸਾਂਝੇ ਮਾੜਾ ਮੋਟਾ ਤਾਂ ਥਵਾਕ ਰੱਖਣ ਵੀ ਚੱਲ ਜੇ ਇੱਕ ਗਈ ਸੀਗੀ, ਹੁਣ ਆਪ ਮੰਡੀ ਜਾਂਦੀਆਂ ਨੇ, ਉੱਥੇ ਜੇ ਮੰਨ ਲਓ ਗਰਮੀਆਂ ਜੂਸ ਪੀ ਲਿਆ, ਸਰਦੀਆਂ ਕੁਛ ਹੋਰ ਦਿਖਾ ਲਿਆ, ਵੀ ਜੇ ਖਾ ਆਈਆਂ ਬਸ ਗੱਲ ਖਤਮ ਹੈ। ਵੀ ਹੁਣ ਘਰੇ ਮੀਤ ਕਿੰਨਾ ਕੁ ਲੜਦੀ ਹੁੰਦੀ ਹੈ, ਵੀ ਜੇ ਹੁਣ ਮੀਤ ਮੇਰੇ ਨਾਲ ਬਾਗੀ ਯਾਰ ਕਿਸੇ ਚੀਜ਼ ਨੂੰ ਜੀ ਕਰ ਲਿਆ ਖਾ ਲਈ, ਫਿਰ ਕਿੰਨੀ ਕੁ ਗੱਲ ਆ।
ਉਹਦਾ ਕੋਈ ਵੱਡੀ ਗੱਲ ਨਹੀਂ, ਮੈਂ ਤੈਨੂੰ ਐ ਤਾਂ ਨਹੀਂ ਗੱਲ ਕਰੀ ਇਹਨੂੰ, ਮੈਂ ਵੀਹ ਵਾਰੀ ਮੀਤ ਨੂੰ ਕਹਤਾ ਵੀ ਵੀ ਇਹਨਾਂ ਕੋਲੇ ਕੋਈ ਗੱਲ ਕਰੀ ਨਾ ਕਰ, ਸਾਰੋ ਖਾ ਪੀ ਲੈ, ਕੋਈ ਨਾ ਖਾ ਪੀ ਲੈ, ਤੂੰ ਆਦਾ ਸਬਰ ਰੱਖ।
ਉਹ ਯਾਰ ਉਹਨੇ ਤਾਂ ਉਹਨੇ ਤਾਂ ਊਂ ਗੱਲ ਕਰਤੀ ਹੋਊਗੀ ਵੀ ਮੈਂ- ਅਸੀਂ ਤਾਂ ਲੈ ਲਏ ਸੀਗੇ ਪੀਜੇ ਜੇ, ਮੈਨੂੰ ਆਇਆ ਸੀ ਵੀ ਚੱਲ ਖਾਏ ਕੋ ਹੋਊਗਾ।
ਹੂੰ ਹੂੰ
ਉਹ ਮੁੜ ਕੇ ਮੈਨੂੰ ਕਹਿਣ ਲੱਗਾ, ਕਹਿੰਦਾ ਵੀ ਤੁਹਾਡੇ ਓਵਨ ਜਿਹਾ ਹੈਗਾ। ਮੈਂ ਕਿਹਾ ਉਹ ਕੀ ਹੁੰਦਾ? ਕਹਿੰਦਾ ਜਿਹਦੇ ਚ ਪੀਜ਼ਾ ਗਰਮਾ, ਸਾਡੇ ਤੁਹਾਡੇ ਨਹੀਂ ਹੈਗਾ, ਸਾਡੇ ਤਾਂ ਤਵੇ ਆ।
ਆ
ਕਹਿੰਦਾ ਫੇਰ ਇਹ ਤੁਹਾਡੇ ਕੰਮ ਦਾ ਨਹੀਂ ਹੈਗਾ, ਪਿੰਡ ਜਾਂਦੇ ਜਾਂਦੇ ਤਾਂ ਖਰਾਬ ਠੰਡੇ ਹੋ ਗਏ, ਕਹਿੰਦਾ ਸਮਝ ਲੈ ਖਰਾਬ ਹੋ ਗਏ।
ਹੂੰ।
ਤੇ ਮੈਂ ਤਾਂ ਨਹੀਂ ਲਿੱਤੇ, ਮੈਂ ਕਿਹਾ ਚੱਲ ਆਹ ਲੱਡੂ ਲੈ ਚੱਲਦੇ ਆ ਯਾਰ ਖਾ ਲਾਂਗੇ। ਫਿਰ ਉਹੀ ਗੱਲ ਆ, ਹੁਣ ਤਾਂ ਇਹਨਾਂ ਨੇ ਕਲੇਸ਼ ਨੂੰ ਲੱਕ ਫੜਿਆ ਹੋਇਆ। ਕਦੇ ਉਹ ਹੁਣ ਉਹ ਵੱਡੀ ਆਈ ਹੋਈ ਆ ਭਾਬੀ, ਉਹ ਮੌਕਾ ਤਕਾਉਂਦੀ ਹੋਊਗੀ, ਕਦੇ ਹਰਪ੍ਰੀਤ ਭਾਬੀ, ਇਹਨਾਂ ਤਾਂ ਇਹੀ ਹੋ ਗਿਆ। ਮੇਰੀ ਗੱਲ ਸੁਣ, ਬੁੜੀਆਂ ਦੇ ਮਗਰ ਨਾ ਲੱਗਿਆ ਕਰ। ਮੈਂ ਵੀ ਮੀਤ ਦੀ ਨਾ ਗੱਲ ਸੁਣਦਾ ਹੀ ਨਹੀਂ ਹੁੰਦਾ ਹੈਗਾ, ਇਹਨਾਂ ਮਗਰ ਲੱਗੇ ਹੁਣ ਤਾਂ ਬਸ ਉਹ ਰਹਿੰਦੇ ਰਹੇ ਖੜੇ ਆ ਇਕੱਠੇ।
ਚੱਲ ਕੋਈ ਨਾ, ਠੀਕ ਹੈ, ਪਾਣੀ ਤਾਂ ਮੈਂ ਲਾਇਆ ਸਾਰਾ ਕਣਕ ਨੂੰ।
ਅੱਛਾ।
ਠੀਕ ਹੈ ਨਾ, ਦੇਖਦੇ ਆ ਉਰਲਾ ਉਹ ਰਹਿ ਗਿਆ ਸਰੋਂ ਜੀ ਵਾਲਾ, ਸਰੋਂ ਤਾਂ ਊਂ ਤਾਂ ਵੀ ਮੰਨ ਕੇ ਚੱਲ ਪੱਕੀ ਪਈ ਆ ਯਾਰ, ਛੱਡ ਪਰਾਂ ਨੂੰ ਪਾਣੀ ਲਾਉਣ ਨੂੰ ਕੀ ਹੈ।
ਰਹਿਣ ਦੇ, ਜੇ ਪੱਕਣ ਤੇ ਆ ਫਿਰ ਕਾਹਨੂੰ ਪਾਣੀ ਉਹ ਲਾਉਣਾ।
ਹਾਂ,
ਦੇਖ ਲਈ ਬਾਕੀ ਯਾਰ ਮੈਂ ਤਾਂ ਪਿਆ ਸੀ, ਮੈਨੂੰ ਐਂ ਜਿਹਾ ਲੱਗਦਾ ਬੁਖਾਰ ਜਿਹਾ ਚੜਿਆ ਹੋਇਆ। ਇੱਕ ਮੋਟਰਸਾਈਕਲ ਠੰਡ ਵਾਲੀ ਲੱਗਦੀ ਹੈ ਯਾਰ।
ਮੋਟਰਸਾਈਕਲ ਤੇ ਠੰਡ ਜੀ ਹੈਗੀ ਆ, ਗੜੇ ਪੈ ਗਏ ਕਿਸੇ ਪਾਸੇ।
ਆ ਸੰਗਰੂਰ ਵਾਲੇ ਪਾਸੇ ਪਏ ਆ ਗੜੇ ਜੇ ਪਏ ਵੀ ਬਾਹਲੇ ਨੇ ਯਾਰ।
ਅੱਛਾ ਅੱਛਾ, ਚੱਲ ਹੁਣੇ ਹੀ ਲੈ ਲੈ ਭਰਾਵਾ ਕੋਈ ਦਵਾਈ ਆਪਾਂ ਫਿਰ, ਇਹ ਤੈਨੂੰ ਪਤਾ ਜਦੋਂ ਬੰਦਾ ਬਿਮਾਰ ਹੋਏ ਜਾਂਦੀ ਠੰਡ ਹੀ ਮਾਂਜ ਵੀ ਦਿੰਦੀ ਹੁੰਦੀ ਹੈ ਛੇਤੀ।
ਹਾਂ ਫਸਲਾਂ।
ਤੇ ਹੈ
ਸਹੀ ਗੱਲ ਆ, ਉਹ ਸਿਆਣੇ ਕਹਿੰਦੇ ਜਾਂ ਤਾਂ ਆਉਂਦੀ ਠੰਡ ਮਾਰਦੀ ਹੈ ਜਾਂ ਫਿਰ ਜਾਂਦੀ ਮਾਰਦੀ ਹੈ।
ਹਾਂ, ਟੀਕਾ ਆਪਾਂ ਲਵਾ ਭਰਾਵਾ, ਬਲਵੀਰ ਨੂੰ ਕਰ ਲਾ ਫੋਨ ਡਾਕਟਰ ਨੂੰ।
ਨਾ ਮੈਂ ਆ ਕੀਤਾ ਫੋਨ, ਉਹ ਕਹਿੰਦਾ ਮੈਂ ਦਸ ਕੁ ਮਿੰਟਾਂ ਨੂੰ ਆਉਣਾ, ਮੈਂ ਇੰਨੇ ਪਿਆ ਸੀਗਾ।
ਹੋਰ ਜਾ ਕਰ ਲਾ ਰੈਸਟ, ਮੈਂ ਦੇਤਾ ਠੀਕ ਆ ਸਮਾਨ ਪਾਈ।
ਚੱਲ ਠੀਕ ਆ, ਮਾੜਾ ਜਿਹਾ ਆਪਦੇ ਆਪਦੇ ਸਮਝਾਈ ਯਾਰ, ਐਵੇਂ ਨੀ ਕਲੇਸ਼ ਕਰਦੇ ਹੁੰਦੇ।
ਕੋਈ ਨਾ ਸਮਝਾ ਲੂੰਗਾ।
ਇਹਨਾਂ ਨੇ ਤਾਂ ਲਹੂ ਪੀ ਲਿਆ ਦੱਸ, ਬੂਥੀਆਂ ਹੈਗੀਆਂ ਪੀਜ਼ਾ ਖਾਣ ਵਾਲੀਆਂ, ਹਲਕ 'ਚ ਫੁੱਲ ਕੇ ਮੁੜ ਕੇ ਸਾਹ ਨਹੀਂ ਆਉਣਾ ਹੈਗਾ ਇਹਨਾਂ ਨੂੰ।